ਤੁਸੀਂ C M ਕੋਠੀ ਗਏ ਸੀਗੇ ਕਾਂਗਰਸੀ ਬਣ ਕੇ, ਪਰ ਦਿਲ ਤੋਂ ਤੁਸੀਂ ਫਿਰ ਆਮ ਆਦਮੀ ਪਾਰਟੀ ਨਾਲ ਜੁੜ ਕੇ ਵਾਪਸ ਆਏ।
ਪੰਤਾਲੀ ਮਿੰਟ ਅਸੀਂ ਪੰਤਾਲੀ ਤੋਂ ਪੰਜਾਹ ਮਿੰਟ ਇਕੱਠੇ ਬੈਠੇ ਹਾਂ ਤੇ ਬਹੁਤ ਵਧੀਆ ਗੱਲਬਾਤ ਹੋਈ, ਪੁਰਾਣੀਆਂ ਗੱਲਾਂ ਬਾਤਾਂ ਕੀਤੀਆਂ।
ਤੁਸੀਂ ਡਾਕਟਰ ਅਮਰ ਸਿੰਘ ਦੇ ਬੜੇ ਕਲੋਜ਼ ਸੀਗੇ।
ਤੇ ਡਾਕਟਰ ਅਮਰ ਸਿੰਘ ਜੀ ਮੇਰੇ ਹਲਕੇ 'ਚ ਇੱਕ ਦਿਨ ਵੀ ਨਹੀਂ ਆਏ, ਇੱਕ ਦਿਨ ਵੀ ਨਹੀਂ ਆਏ। ਉਹਨਾਂ ਨੂੰ ਲੱਗਿਆ ਵੀ ਚੀਫ ਮਿਨਿਸਟਰ ਨਾਲ ਜੀਪੀ ਦੀ ਬਣਦੀ ਨਹੀਂ ਗੀ।
ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੇ ਹੀ ਕੀਤੀ।
ਉਹ ਕਾਂਗਰਸ ਨੇ ਕੀਤੀ ਹੈ ਜੀ। ਤੋਂ ਆਪਣੇ ਸਾਡੇ ਚੀਫ ਮਿਨਿਸਟਰ ਸੀਗੇ ਚਰਨਜੀਤ ਚੰਨੀ ਜੀ, ਤੇ ਉਹਦੇ ਭਰਾ ਵੀ ਖੜਾ ਕੀਤਾ। ਚਲੋ ਮੇਰੇ ਹਲਕੇ 'ਚ ਉਹਨਾਂ ਦੀ ਇੰਟਰਫੇਰੈਂਸ ਬਹੁਤ ਰਹੀ।
ਕਾਂਗਰਸ ਨੇ ਵੀ ਤੁਹਾਨੂੰ ਐਵੇਂ ਤਾਂ ਕਈ ਵਾਰ ਟਿਕਟ ਦਿੱਤੀ, ਦੋ ਵਾਰ ਦਿੱਤੀ,
ਆਫਟਰ ਕੈਪਟਨ ਅਮਰਿੰਦਰ ਸਿੰਘ ਕਿਸੇ ਦੀ ਕਮਾਂਡ ਹੀ ਨਹੀਂ ਰਹੀ। ਰਾਜਾ ਜੀ ਹੋਰ ਗੱਲ ਕਰਦੇ ਆ ਤੇ ਪ੍ਰਤਾਪ ਜੀ ਹੋਰ ਗੱਲ ਕਰਦੇ, ਚਾਹੇ ਰੰਧਾਵਾ ਸਾਹਿਬ ਹੋਰ ਗੱਲ ਕਰ ਰਹੇ ਨੇ। ਫਿਰ ਲੱਗ ਰਿਹਾ ਵੀ ਆਉਣ ਵਾਲੇ ਟਾਈਮ 'ਚ ਮਤਲਬ ਵਧੀਆ ਨਹੀਂ ਹੈ ਪੰਜਾਬ 'ਚ ਕਾਂਗਰਸ ਲਈ।
ਪਰ ਰਾਜਾ ਵੜਿੰਗ ਤਾਂ ਕਹਿੰਦੇ ਨੇ ਕਿ ਗੋਲਡੀ ਨੇ ਆਪਣਾ ਪੋਲੀਟੀਕਲ ਕਰੀਅਰ ਹੀ ਖਤਮ ਕਰ ਲਿਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਆਉਣ ਵਾਲਾ ਜਿਹੜਾ ਭਵਿੱਖ ਹੈ, ਜਿਹੜਾ ਫਿਊਚਰ ਹੈ, ਉਹ ਆਮ ਆਦਮੀ ਪਾਰਟੀ ਦਾ ਪੰਜਾਬ 'ਚ।
ਬੀਜੇਪੀ ਬਿਲਕੁਲ ਹੀ ਵਾਂ ਉੱਥੇ ਇੱਕ ਵੀ ਨਹੀਂ ਆਉਂਦੀ।
ਨਹੀਂ, ਜਿਵੇਂ ਅੱਜ ਆ ਰਹੀਆਂ ਰਿਪੋਰਟਾਂ ਬੀਜੇਪੀ ਨਹੀਂ ਆ ਰਹੀ। ਸਾਨੂੰ ਪੂਰੀ ਆਸ ਹੈ ਵੀ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤਾਂਗੇ।
ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਈ ਡੈਂਟ ਪਾ ਸਕਦੀ ਹੈ ਜਾਂ ਫਿਰ ਅੰਮ੍ਰਿਤਪਾਲ ਦਾ ਇਸ਼ੂ?
ਅੱਡ ਅੱਡ ਲੋਕ, ਅੱਡ ਅੱਡ ਕੌਂਸਟੀਚੁਐਂਸੀ ਦੀ ਅੱਡ ਅੱਡ ਗੱਲ ਹੁੰਦੀ ਹੈ ਵੀ ਲੋਕ ਕੀ ਉਹ ਚਾਹੁੰਦੇ ਆ।
ਨੌ ਮਾਰਚ ਦੋ ਹਜ਼ਾਰ ਚੌਵੀ ਨੂੰ ਕਾਂਗਰਸ ਦੇ ਇੱਕ ਸਾਬਕਾ ਐਮਐਲਏ ਨੇ ਕਾਂਗਰਸ ਨੂੰ ਅਲਵਿਦਾ ਕਿਹਾ ਤੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ। ਵਿਦਇਨ ਪੰਜ ਡੇਜ਼ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਟਿਕਟ ਵੀ ਦੇ ਦਿੱਤੀ। ਅਸੀਂ ਗੱਲ ਕਰ ਰਹੇ ਹਾਂ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜੀਪੀ ਦੀ, ਗੁਰਪ੍ਰੀਤ ਸਿੰਘ ਦੀ। ਜੀਪੀ ਜੀ, ਬਹੁਤ ਬਹੁਤ ਸਵਾਗਤ ਹੈ ਡੇਲੀ ਪੋਸਟ।
ਬਹੁਤ ਸਵਾਗਤ, thank you ਤੁਹਾਡਾ।
ਸਭ ਤੋਂ ਪਹਿਲਾਂ ਤਾਂ ਇਹੀ ਜਾਣਦੇ ਆ ਕਿ ਆਖਿਰ ਉਹਨਾਂ ਨੂੰ ਲੱਗ ਰਿਹਾ ਕਿ ਜੋ ਉਹਨਾਂ ਨੇ ਕਦਮ ਚੁੱਕਿਆ ਉਹ ਬਿਲਕੁਲ ਸਹੀ ਸੀ।
ਮੈਂ ਬਹੁਤ ਵਧੀਆ ਕਦਮ ਚੁੱਕਿਆ ਕਿਉਂਕਿ ਕਾਂਗਰਸ ਪਾਰਟੀ ਸਭ ਤੋਂ ਵੱਡੀ ਡਿਸਪਲਿਨ ਦੀ ਕਮੀ ਸੀਗੀ। ਮੈਂ ਪਿੱਛੇ ਬਾਈ ਚੋਣ ਵੀ ਲੜਿਆ, ਮੈਨੂੰ ਹਰਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਚਲੋ ਮੈਂ ਹਾਰਿਆ ਵੀ। ਅਤੇ ਗੱਲ ਇਹ ਹੈ, ਮੈਂ ਹੁਣ ਜੁਆਇਨ ਕੀਤੀ ਆਮ ਆਦਮੀ ਪਾਰਟੀ ਕਿਉਂ ਭਗਵੰਤ ਮਾਨ ਜੀ ਨਾਲ ਮੇਰੇ ਬੱਤੀ ਸਾਲ ਦੇ, ਘੱਟੋ ਘੱਟ ਤੀਹ ਤੋਂ ਬੱਤੀ ਸਾਲ ਦੇ ਰਿਲੇਸ਼ਨ ਸੀਗੇ। ਅਤੇ ਬਾਰਾਂ 'ਚ ਅਸੀਂ ਇਕੱਠੇ ਚੋਣ ਵੀ ਲੜੀ ਪੀਪਲ ਪਾਰਟੀ ਤੋਂ, ਮੈਂ ਚਮਕੌਰ ਤੋਂ ਲੜੀ, ਉਹਨਾਂ ਨੇ ਲਹਿਰੇ ਗਾਗੇ ਤੋਂ ਲੜੀ ਸੀਗੀ। ਅਤੇ ਵਧੀਆ ਆਪਣੇ ਮੈਨੂੰ ਬਹੁਤ ਵਧੀਆ ਲੱਗਿਆ ਉਹਨੂੰ ਦੁਬਾਰੇ ਮਿਲ ਕੇ। ਅਤੇ ਜਦੋਂ ਮੈਂ ਮਿਲਿਆ ਆਪਣਾ ਸੱਤ ਮਾਰਚ ਨੂੰ ਮਿਲਿਆ, ਸੱਤ ਮਾਰਚ ਨੂੰ ਉਹਨਾਂ ਜਦੋਂ ਗੱਲਾਂ ਬਾਤਾਂ ਕੀਤੀਆਂ, ਪੁਰਾਣੀਆਂ ਗੱਲਾਂ ਬਾਤਾਂ ਵੀ ਅਸੀਂ ਹੋਟ ਮਿਲੀਅਨ ਬਰਗਰ ਖਾਣ ਜਾਂਦੇ ਸੀ, ਅਸੀਂ ਆਪਣਾ ਸੱਤ ਫੇਜ਼ ਇੱਕ ਸੀਗੀ ਆਪਣਾ ਨਾ ਸ਼ੋਪ, ਪ੍ਰੋਪਰਟੀ ਦਾ ਕੰਮ ਕਰਦੇ ਸੀਗੇ। ਉਹਨਾਂ ਦੇ ਉਹਨਾਂ ਦੇ ਫਰੈਂਡ ਸੀ ਵੈਸੇ ਜ਼ਿਆਦਾ, ਮੇਰੇ ਵੀ ਦੋਸਤ ਸੀਗੇ। ਅਸੀਂ ਇਕੱਠੇ ਬਹਿ ਕੇ ਗੱਲਾਂ ਬਾਤਾਂ ਮਾਰਨੀਆਂ ਉੱਥੇ, ਅੱਗ ਉੱਗ ਸੇਕਣੀ, ਅੱਗ ਉੱਗ ਬਾਲ ਕੇ ਉੱਥੇ। ਅਤੇ ਕਦੇ ਉਦੋਂ ਹੋਟ ਮਿਲੀਅਨ ਬੜਾ ਫੇਮਸ ਸੀ, ਉਹਦਾ ਬਰਗਰ ਖਾ ਕੇ ਆਉਣਾ ਅਤੇ ਉਹ ਬੜਾ ਵਧੀਆ ਲੱਗਦਾ ਸੀਗਾ। ਅਤੇ ਅੱਜ ਜਦੋਂ ਮੈਂ ਉਹਨੂੰ ਜੁਆਇਨ ਕੀਤਾ ਤੇ ਬਾਕੀ ਇੱਕ ਬਹੁਤ ਵਧੀਆ ਆਪਣੇ ਚੀਫ ਮਿਨਿਸਟਰ ਪੰਜਾਬ ਨੂੰ ਮਿਲੇ ਆ, ਜਿਹੜੇ ਗਰਾਸ ਰੂਟ 'ਤੇ ਕੰਮ ਜਾਣਦੇ ਆ, ਚਾਹੇ ਕਿਸਾਨ ਦੀ ਗੱਲ ਕਰ ਲਓ, ਚਾਹੇ ਅੱਜ ਜਿਹੜੇ ਮਜ਼ਦੂਰ ਨੇ, ਅੱਜ ਹਰ ਧਰਮ ਜਿਹੜੇ ਪੰਜਾਬ ਸਾਰੇ ਧਰਮ ਨੇ, ਚਾਹੇ ਉਹ ਜੱਟ ਹੈ, ਚਾਹੇ ਹਿੰਦੂ ਹੈ, ਜਾਂ ਖੱਤਰੀ ਹੈ, ਜਾਂ ਕੋਈ ਰਾਜਪੂਤ ਹੈ, ਜਾਂ ਕੋਈ ਪੰਡਿਤ ਪਰਿਵਾਰ ਹੈ, ਅੱਜ ਨੂੰ ਬੜਾ ਵੱਡਾ ਬੈਨੀਫਿਟ ਜਿਹੜਾ ਜ਼ੀਰੋ ਬਿੱਲ ਦਾ ਹੈ। ਅੱਜ ਜ਼ਿਆਦਾ ਜਿਹੜੇ ਮੋਸਟਲੀ ਲੋਕ ਨੇ ਉਹਨਾਂ ਦੀ ਇਨਕਮ ਪੰਦਰਾਂ ਤੋਂ ਵੀਹ ਹਜ਼ਾਰ ਹੁੰਦੀ ਹੈ, ਜਿਹਨਾਂ ਕੋਲ ਇੱਕ ਕਿੱਲਾ ਜ਼ਮੀਨ ਹੈ ਜਾਂ ਅੱਧਾ ਕਿੱਲਾ ਜ਼ਮੀਨ ਹੈ, ਅਤੇ ਉਹ ਸਹੀ ਮੈਨੇਜ ਇਹ ਚੀਜ਼ ਚਾਹੁੰਦੇ ਸੀਗੇ ਜੋ ਭਗਵੰਤ ਮਾਨ ਜੀ ਨੇ ਦਿੱਤੀ ਹੈ, ਉਹ ਇਸ ਗੱਲ ਤੋਂ ਬੜਾ ਖੁਸ਼ ਹੈ।
ਜੀਪੀ ਜੀ, ਸੱਤ ਮਾਰਚ ਨੂੰ ਜਦੋਂ ਤੁਸੀਂ ਮਿਲੇ ਹੋ ਭਗਵੰਤ ਮਾਨ ਸਾਹਿਬ ਨਾਲ, ਕਿੰਨੇ ਟਾਈਮ ਬਾਅਦ ਤੁਹਾਡੀ ਮੁਲਾਕਾਤ ਹੋਈ ਸੀ?
ਅਤੇ ਬਹੁਤ ਅੱਠ ਦਸ ਸਾਲ ਬਾਅਦ ਹੋਈ ਸੀਗੀ, ਸੱਤ ਅੱਠ ਸਾਲ ਬਾਅਦ।
ਅੱਠ ਦਸ ਸਾਲ ਬਾਅਦ। ਤੇ ਇੰਨਾ ਇੰਪ੍ਰੈਸ ਹੋ ਗਏ ਇੱਕ ਦਿਨ ਦੇ ਵਿੱਚ ਹੀ ਕਿ ਤੁਸੀਂ ਵਿਦਇਨ ਟੂ ਡੇਜ਼ ਤੁਸੀਂ ਪਾਰਟੀ ਛੱਡਤੀ ਆਪਣੀ।
ਇਹ ਪਾਰਟੀ ਛੱਡੀ ਜਾਂ ਨਹੀਂ, ਇਹ ਸੀਗਾ ਵੀ ਮੈਂ ਜਦੋਂ ਦੋ ਸਾਲ ਦਾ ਨਾ ਕੰਮ ਕਰ ਰਿਹਾ ਸੀ ਗਰਾਸ ਰੂਟ 'ਤੇ, ਅਤੇ ਜਦੋਂ ਦੋ ਸਾਲ ਮੈਂ ਰੈਲੀਆਂ ਵੀ ਜਾਣਾ, ਸਾਰਾ ਕੁਛ ਕਰਨਾ। ਇੱਕ ਦਿਨ ਮੈਂ ਤੁਹਾਨੂੰ ਦੱਸਾਂ ਜੀ ਗੱਲ, ਇਹ ਸਮਰਾਲੇ ਦੀ ਗੱਲ ਹੈ। ਸਮਰਾਲੇ ਮੈਂ ਪੈਂਤੀ ਬੱਸਾਂ ਲੈ ਕੇ ਗਿਆ, ਗੱਡੀਆਂ ਪੈਂਤੀ ਬੱਸਾਂ ਭਰ ਕੇ ਲੈ ਗਿਆ, ਰੈਲੀ ਸੀ, ਖੜਕੇ ਆਏ ਸੀ। ਉਦੋਂ ਮੈਂ ਕਾਂਗਰਸ ਪ੍ਰੈਜ਼ੀਡੈਂਟ ਸੀਗਾ। ਅਤੇ ਜਦੋਂ ਮੈਂ ਬੱਸ ਵਿੱਚ ਜਾ ਰਹੇ ਸੀ, ਅੱਗੇ ਗੱਡੀਆਂ ਕਾਫੀ ਲੈ ਕੇ ਜਾ ਰਹੇ ਸੀਗੇ, ਤਾਂ ਮੈਂ ਉਹਨਾਂ ਦੀ ਵੇਟ ਕਰਨ ਲੱਗ ਗਿਆ ਸੀ, ਪਿੱਛੇ ਬੱਸਾਂ ਆਉਂਦੀਆਂ ਸੀ ਮੇਰੇ। ਮੈਂ ਗੱਡੀ ਵੀ ਆਪ, ਬੱਸ ਵੀ ਆਪ ਚਲਾ ਕੇ ਜਾ ਰਿਹਾ ਸੀ, ਬੱਸ ਵੀ ਮੈਂ ਆਪ ਚਲਾਈ।
ਅੱਛਾ।
ਅਤੇ ਜਦੋਂ ਮੈਂ ਉਹਨਾਂ ਦੀ ਵੇਟ ਕਰ ਰਿਹਾ ਸੀ, ਮੈਂ ਗੱਲਬਾਤ ਉਹਨਾਂ ਨਾਲ ਕੀਤੀ ਜਿਹੜੇ ਮੇਰੇ ਨਾਲ ਆਏ ਸੀ ਰੈਲੀ 'ਚ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਯਾਰ ਤੁਸੀਂ ਮੈਂ ਇੱਕ ਦੱਸਿਓ ਵੀ ਤੁਹਾਡਾ ਬਿੱਲ ਕਿੰਨਿਆਂ ਦਾ ਜ਼ੀਰੋ ਆਉਂਦਾ? ਤਾਂ ਉਹਨਾਂ ਨੇ ਪੈਂਤੀ ਬੰਦਿਆਂ ਨੇ ਜਿਹੜੇ ਬੱਸ ਵਿੱਚ ਸੀ, ਉਹਨਾਂ ਨੇ ਜੀ ਹੱਥ ਖੜ੍ਹਾ ਕਰਕੇ ਕਿਹਾ ਵੀ ਸਾਡਾ ਸਾਰਿਆਂ ਦਾ ਜ਼ੀਰੋ ਹੈ।
ਅੱਛਾ।
ਅਤੇ ਮੈਂ ਉਹਨੂੰ ਗੱਲ ਕੀਤੀ, ਮੈਂ ਯਾਰ ਤੁਹਾਡਾ ਜ਼ੀਰੋ ਬਿੱਲ ਆ ਰਿਹਾ, ਤੁਸੀਂ ਮੇਰੇ ਨਾਲ ਕੀ ਆਏ ਹੋ ਕਾਂਗਰਸ, ਵੀ ਆਪਾਂ ਕਾਂਗਰਸ ਰੈਲੀ ਚਲੇ ਗਏ। ਅਤੇ ਉਹ ਕਹਿੰਦੇ ਵੀ ਤੁਹਾਡੇ ਨਾਲ ਪਿਆਰ ਹੈ ਵੀ ਤਾਂ ਸਾਡੇ ਨਾਲ ਆਏ ਆ, ਪਰ ਹੈ ਅਸੀਂ ਦਿਲੋਂ ਆਮ ਆਦਮੀ ਪਾਰਟੀ ਦੇ ਨਾਲ, ਭਗਵੰਤ ਮਾਨ ਜੀ ਨਾਲ। ਅਤੇ ਮੈਨੂੰ ਬੜਾ ਵਧੀਆ ਲੱਗਿਆ ਉਦੋਂ ਵੀ ਵਾਕਈ ਜਿਹੜੀ ਇਹ ਗੌਰਮੈਂਟ ਕੰਮ ਕਰ ਰਹੀ ਹੈ। ਜਦੋਂ ਥਰਟੀ ਫਾਈਵ ਪੈਂਤੀ ਬੰਦੇ ਸਵਾਰੀਆਂ ਵਿੱਚ ਬੈਠੇ, ਪੈਂਤੀ ਬੰਦੇ ਦਾ ਬਿੱਲ ਜ਼ੀਰੋ ਹੈ ਅਤੇ ਉਹ ਸੈਟਿਸਫਾਈਡ ਹੈ ਮੁੱਖ ਮੰਤਰੀ ਦੇ ਕੰਮ ਕਰਨ ਤੋਂ। ਮੇਰਾ ਉੱਧਰ ਹੀ ਮਨ ਦਾ ਕਿਉਂ ਨਾ ਆਮ ਆਦਮੀ ਪਾਰਟੀ ਜੁਆਇਨ ਕਰੀ ਜਾਵੇ।
ਮਾਨ ਸਾਹਿਬ ਨੇ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਅਪਰੋਚ ਕੀਤਾ ਸੀ ਮਾਨ ਸਾਹਿਬ ਨੂੰ?
ਗੱਲਬਾਤ ਇਹ ਵੀ ਚਲੋ ਅਸੀਂ ਚੰਗੀ ਤਰ੍ਹਾਂ ਜਾਣਦੇ ਤਾਂ ਸੀ ਨਾ ਇੱਕ ਦੂਜੇ ਨੂੰ, ਅਤੇ ਬੁਲਾਇਆ ਵੀ ਸੀ ਉਹਨਾਂ ਨੇ ਵੀ ਇੱਕ ਮੰਗਾ ਇੱਕ ਵਾਰੀ ਮੁੱਖ ਮੰਤਰੀ ਬੜੀ ਵੱਡੀ ਗੱਲ ਹੁੰਦੀ ਹੈ ਵੀ ਜਦੋਂ ਤੁਹਾਨੂੰ ਬੁਲਾ ਰਹੇ ਹੈ ਤਾਂ ਇੱਕ ਵਾਰੀ ਮੈਂ ਜਾ ਕੇ ਆਵਾਂ। ਅਤੇ ਬੜਾ ਵਧੀਆ ਲੱਗਿਆ ਉਹਨਾਂ ਨੂੰ ਮਿਲ ਕੇ, ਮੇਰਾ ਇੰਨਾ welcome ਕੀਤਾ ਉਹਨੇ, ਕਿਉਂਕਿ ਕਾਂਗਰਸ ਦੇ ਚੀਫ ਮਿਨਿਸਟਰ ਨੇ ਕਦੇ ਵੀ ਇੰਨਾ welcome ਨਹੀਂ ਕੀਤਾ ਜਦ ਮੈਂ ਐਮ ਐਲ ਏ ਸੀ।
ਅੱਛਾ।
ਹੁਣ ਮੈਂ ਐਕਸ ਐਮ ਐਲ ਏ ਸੀਗਾ, ਜਦੋਂ ਮੈਂ ਉਹਨਾਂ ਨੂੰ ਮਿਲਿਆ ਤਾਂ ਮੇਰਾ ਇੰਨਾ ਉਹਨਾਂ ਨੇ welcome ਕੀਤਾ, ਮੈਨੂੰ ਲੱਗਿਆ ਮੈਂ ਬਾਕੀ ਯਾਰ ਇਹ ਇੱਦਾਂ ਦੇ ਚੀਫ ਮਿਨਿਸਟਰ ਬਣਨੇ ਚਾਹੀਦੇ ਜਿਹੜਾ ਥੋੜ੍ਹਾ ਵੀ ਜਿਹੜੇ ਗਰਾਸ ਰੂਟ 'ਤੇ ਜਿਹੜੇ ਬੰਦੇ ਮਿਹਨਤੀ ਬੰਦੇ ਨੂੰ ਚਾਹੁੰਦੇ ਵੀ ਅਤੇ ਪਸੰਦ ਵੀ ਕਰਦੇ ਆ।
ਬੜਾ ਇੰਟਰਸਟਿੰਗ ਜਿਹਾ ਵੈਸੇ ਇਹ ਇਨਸੀਡੈਂਟ ਹੈ। ਤੁਸੀਂ ਕਿੰਨੇ ਘੰਟੇ ਇਕੱਠੇ ਬੈਠੇ ਸੀ? ਮੈਂ ਸੋਚ ਰਹੀ ਹਾਂ ਕਿ ਮਾਨ ਸਾਹਿਬ ਕਿਸੇ ਨੂੰ ਕਿੰਨੇ ਟਾਈਮ 'ਚ ਕਨਵਿੰਸ ਕਰ ਸਕਦੇ।
ਪੰਤਾਲੀ ਕੁ ਮਿੰਟ ਅਸੀਂ ਪੰਤਾਲੀ ਤੋਂ ਪੰਜਾਹ ਮਿੰਟ ਇਕੱਠੇ ਬੈਠੇ ਹਾਂ ਅਤੇ ਬਹੁਤ ਵਧੀਆ ਗੱਲਬਾਤ ਹੋਈ, ਪੁਰਾਣੀਆਂ ਗੱਲਾਂ ਬਾਤਾਂ ਕੀਤੀਆਂ। ਅਤੇ ਵਾਕਈ ਮੈਨੂੰ ਇੱਕ ਲੱਗਿਆ ਜਿਵੇਂ ਚਾਹੇ ਉਹ ਕਾਂਗਰਸ ਦੇ ਚੀਫ ਮਿਨਿਸਟਰ, ਚਾਹੇ ਅਕਾਲੀ ਦਲ ਦੇ ਚੀਫ ਮਿਨਿਸਟਰ, ਇੱਕ ਬਹੁਤ ਵੱਡਾ ਗੈਪ ਸੀਗਾ, ਜੋ ਗੈਪ ਸਾਡੇ ਮੁੱਖ ਮੰਤਰੀ ਨੇ ਖਤਮ ਕਰ ਦਿਆ। ਅੱਜ ਅੱਜ
ਤੁਸੀਂ C M ਕੋਠੀ ਗਏ ਸੀਗੇ ਕਾਂਗਰਸੀ ਬਣ ਕੇ, ਪਰ ਦਿਲ ਤੋਂ ਤੁਸੀਂ ਫਿਰ ਆਮ ਆਦਮੀ ਪਾਰਟੀ ਨਾਲ ਜੁੜ ਕੇ ਵਾਪਸ ਆਏ।
ਦਿਲੇ ਮੈਂ ਦਿਲੋਂ ਦਿਲੋਂ ਤਾਂ ਮੈਂ ਗਿਆ ਸੀਗਾ, ਪਰ ਜਦੋਂ ਉੱਥੇ ਜਾ ਕੇ ਮੈਂ ਦੇਖਿਆ ਐਟਮੋਸਫੇਅਰ, ਮੈਂ ਐਡਾ ਚੀਫ ਮਿਨਿਸਟਰ ਮੇਰੇ ਨਾਲ welcome ਕਰ ਰਿਹਾ, ਇੰਨੀਆਂ ਵਧੀਆ ਉਹਨੇ ਗੱਲਾਂ ਕੀਤੀਆਂ ਵੀ ਵਾਕਈ ਇਹ ਬੜੀ ਵੱਡੀ ਗੱਲ ਹੈ, ਕਿਉਂਕਿ ਬਾਕੀ ਕਿਉਂਕਿ ਚੀਫ ਮਿਨਿਸਟਰ ਬੜੀ ਵੱਡੀ ਗੱਲ ਹੁੰਦੀ ਹੈ, ਜਿਹੜਾ ਸਟੇਟ ਚਲਾਉਂਦੇ ਆ ਅਤੇ ਜਿਨ੍ਹਾਂ ਕੋਲ ਬਾਨਵੇਂ ਐਮ ਐਲ ਏ ਨੇ, ਅਤੇ ਬੜੀ ਵੱਡੀ ਗੱਲ ਹੈ ਜੀ।
ਅੱਛਾ ਜੀਪੀ ਜੀ, ਇਹ ਵੀ ਕਿਹਾ ਗਿਆ ਜਦੋਂ ਤੁਸੀਂ ਪਾਰਟੀ ਛੱਡੀ ਕਾਂਗਰਸ ਕਿ ਤੁਹਾਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਜੋ ਕਾਂਗਰਸ ਹੈ ਉਹ ਤੁਹਾਨੂੰ ਟਿਕਟ ਦੇਣ ਨਹੀਂ ਜਾ ਰਹੀ। ਤੁਸੀਂ ਹਾਲਾਂਕਿ ਟਿਕਟ ਮੰਗ ਰਹੇ ਸੀਗੇ ਕਿ ਮੈਂ ਬੜੀ ਮਿਹਨਤ ਕੀਤੀ ਹੈ ਤੇ ਮੈਨੂੰ ਟਿਕਟ ਦਿੱਤੀ ਵੀ ਜਾਵੇ, ਫਿਰ ਆਮ ਆਦਮੀ ਪਾਰਟੀ ਨੇ ਤੁਹਾਨੂੰ ਭਰੋਸਾ ਦੇ ਦਿੱਤਾ ਸੀ ਕਿ ਉਹ ਪੰਤਾਲੀ ਮਿੰਟ 'ਚ ਜਾਂ ਫਿਰ ਪੰਜਾਹ ਮਿੰਟ ਤੁਸੀਂ ਜਦੋਂ ਭਗਵੰਤ ਮਾਨ ਸਾਹਿਬ ਨਾਲ ਬੈਠੇ ਸੀ ਉਦੋਂ ਭਰੋਸਾ ਦੇ ਦਿੱਤਾ ਗਿਆ ਸੀਗਾ ਕਿ ਟਿਕਟ ਦਿੱਤੀ ਜਾਏਗੀ?
ਨਹੀਂ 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 ਉਹ ਟਿਕਟ ਦੀ ਤਾਂ ਕੋਈ ਗੱਲ ਨਹੀਂ ਸੀ, ਟਿਕਟ ਦੀ ਕੋਈ ਗੱਲ ਨਹੀਂ ਸੀ। ਮੈਂ ਤੁਹਾਨੂੰ ਕਿਹਾ ਵੀ ਆਮ ਆਦਮੀ ਪਾਰਟੀ ਮੈਂ ਤੁਹਾਡੇ ਨਾਲ ਕੰਮ ਕਰਨਾ ਚਾਹੁੰਦਾ, ਟਿਕਟ ਦੀ ਕੋਈ ਡਿਮਾਂਡ ਨਹੀਂ ਕੀਤੀ, ਨਾ ਮੈਂ ਕਿਹਾ ਸੀਗਾ। ਮੈਂ ਤੁਸੀਂ ਆਪਣਾ, ਕਿਉਂਕਿ ਨੌ ਹਲਕੇ ਪੈਂਦੇ ਆ, ਨੌ ਹਲਕਿਆਂ ਦੇ ਵਿੱਚ ਤੁਸੀਂ ਆਪਦਾ ਜਿਹੜੀ ਪਾਰਟੀ ਸਰਵੇ ਕਰਦੀ ਆ, ਉਹ ਕਈ ਚੀਜ਼ਾਂ ਦੇਖਦੀ ਆ ਵੀ ਕਿਆ ਉਹ ਵਿਨਿੰਗ ਕਪੈਸਿਟੀ 'ਚ ਹੈਗਾ, ਅਤੇ ਉਸ ਹਿਸਾਬ ਨਾਲ ਜਿਹੜੀ ਟਿਕਟ ਮਿਲਦੀ ਹੈ। ਅਤੇ ਬਾਕੀ ਮੈਂ ਟਿਕਟ ਦੀ ਡਿਮਾਂਡ ਨਹੀਂ ਸੀ ਕੀਤੀ।
ਹੂੰ ਤੁਸੀਂ ਆਪਣੇ ਪਹਿਲੇ ਆਨਸਰ 'ਚ ਕਿਹਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਤੁਹਾਨੂੰ ਹਰਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਾਂਗਰਸ ਪਾਰਟੀ ਨੇ ਹੀ ਕੀਤੀ।
ਹਾਂਜੀ, ਉਹ ਕਾਂਗਰਸ ਨੇ ਕੀਤੀ ਹੈ ਜੀ। ਤੋਂ ਆਪਣੇ ਸਾਡੇ ਚੀਫ ਮਿਨਿਸਟਰ ਸੀਗੇ ਚਰਨਜੀਤ ਚੰਨੀ ਜੀ, ਅਤੇ ਉਹਦੇ ਭਰਾ ਵੀ ਖੜ੍ਹਾ ਕੀਤਾ। ਸਗੋਂ ਮੇਰੇ ਹਲਕੇ 'ਚ ਉਹਨਾਂ ਦੀ ਇੰਟਰਫੇਰੈਂਸ ਬਹੁਤ ਰਹੀ, ਪੰਜ ਮਹੀਨੇ ਦਾ ਬਹੁਤ ਮਤਲਬ ਡਿਸਟਰਬ ਰਿਹਾ ਮੈਂ। ਅਤੇ ਜਦੋਂ ਆਪਾਂ ਕੋਈ ਆਪਣੇ ਕੌਂਸਲ ਚਲਾ ਰਹੇ ਹਾਂ ਜਾਂ ਐਮ ਐਲ ਏ ਹੁੰਦਾ, ਕਈ ਵਾਰੀ ਉਹ ਆਪਦੀ ਉਹਨਾਂ ਦੇ ਆਪਦੇ ਨਾਲ ਸਿਸਟਮ ਚੱਲਦਾ, ਸਾਰੀ ਜਿਹੜੀ ਜਿਹੜੇ ਅਫਸਰ ਲੱਗੇ ਹੁੰਦੇ ਉਹਨਾਂ ਦੇ ਤਰੀਕੇ ਨਾਲ ਚੱਲਦੇ ਨੇ। ਪਰ ਉਹ ਪੰਜ ਦੇ ਮਹੀਨੇ ਪੰਜ ਮਹੀਨੇ ਵਿੱਚ ਜੋ ਚੀਫ ਮਿਨਿਸਟਰ ਨੇ ਉਹ, ਕਿਉਂਕਿ ਇੱਕ ਇਸ਼ਾਰਾ ਹੋ ਗਿਆ ਨਾ ਵੀ ਫਿਰ ਮੇਰੀ ਵੀ ਕਈ ਗੱਲ ਮੰਨਣਾ ਬੰਦ ਕਰ ਗਏ ਸੀ ਨਾ, ਕਿਉਂਕਿ ਜਦੋਂ ਤੁਹਾਡੀ ਹਲਕੇ 'ਚ ਤੁਹਾਡੇ ਜਿੰਨੇ ਵੀ ਅਫਸਰ ਨੇ ਉਹਨੂੰ ਇਹ ਮੈਸੇਜ ਚਲੇ ਵੀ ਚੀਫ ਮਿਨਿਸਟਰ ਨਾਲ ਬਣਦੀ ਨਹੀਂ।
ਪਰ ਕਹਿੰਦੇ ਨੇ ਦੋ ਹਜ਼ਾਰ ਚੌਵੀ ਦੀ ਚੋਣ ਜਿਹੜੀ ਹੈ ਜਾਣੀ ਜਾਏਗੀ ਦਲ ਬਦਲੂਆਂ ਦੇ ਲਈ। ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਤੁਸੀਂ ਪਹਿਲੇ ਅਜਿਹੇ ਸਾਬਕਾ ਐਮਐਲਏ ਸੀਗੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ। ਉਸ ਤੋਂ ਬਾਅਦ ਅਸੀਂ ਦੇਖਿਆ ਰਾਜਕੁਮਾਰ ਚੱਬੇਵਾਲ ਜੀ ਜਿਹੜੇ ਸਿਟਿੰਗ ਐਮਐਲਏ ਉਹ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਅਕਾਲੀ ਦਲ ਦੀ ਗੱਲ ਕੀਤੀ ਜਾਵੇ, ਸਾਬਕਾ ਐਮਐਲਏ ਪਵਨ ਕੁਮਾਰ ਟੀਨੂ ਸ਼ਾਮਲ ਹੋ ਗਏ ਆਮ ਆਦਮੀ ਪਾਰਟੀ ਦੇ ਵਿੱਚ। ਤੁਸੀਂ ਹਾਲਾਂਕਿ ਜਦੋਂ ਜੁਆਇਨ ਕੀਤੀ ਸੀ ਹਿੰਟ ਦੇ ਕੇ ਗਏ ਸੀਗੇ ਕਿ ਹੋਰ ਵੀ ਕਈ ਲੀਡਰਸ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਆਉਣਗੇ।
ਹਾਂਜੀ, ਐਕਚੁਅਲੀ ਕੀ ਹੈ ਨਾ, ਚਾਹੇ ਪਵਨ ਟੀਨੂ ਸੀਗਾ, ਚਾਹੇ ਆਪਣੇ ਚੱਬੇਵਾਲ ਸੀਗੇ, ਇੱਕ ਜਿਹੜੇ ਮਿਹਨਤੀ ਹਾਰਡ ਵਰਕ ਜਿਹਨੇ ਪੱਚੀ ਤੀਹ ਸਾਲ ਸਿਆਸਤ ਲਾਏ ਆ, ਉਹ ਗਰਾਸ ਰੂਟ 'ਤੇ ਕੰਮ ਜਾਣਦੇ ਆ ਅਤੇ ਉਹਨਾਂ ਦੀ ਪੋਪੂਲਰਿਟੀ ਦੇ ਹਿਸਾਬ ਨਾਲ ਉਹਨਾਂ ਦੀ ਗਰਾਊਂਡ ਰਿਐਲਿਟੀ ਕੀ ਹੈ ਅਤੇ ਗਰਾਊਂਡ 'ਤੇ ਉਹ ਕੀ ਕਰ ਰਹੇ ਆ, ਇਹ ਚੀਜ਼ਾਂ ਵੀ ਦੇਖਦੀ ਹੈ ਪਾਰਟੀ।
ਤੇ ਉਹਦੇ ਹਿਸਾਬ ਨਾਲ ਟਿਕਟਾਂ ਦਿੰਦੀ ਹੈ। ਅੱਜ ਸਾਡੇ ਚੱਬੇਵਾਲ ਸਾਹਿਬ ਵੀ ਵਧੀਆ ਜਿੱਤ ਰਹੇ ਆ ਤੇ ਪਵਨ ਟੀਨੂ ਜੀ ਸਾਡੇ ਇਹ ਜਿਹੜਾ ਚੰਨੀ ਹੈ ਉਹਨੂੰ ਹਰਾਉਣਗੇ, ਕਿਉਂਕਿ ਪਵਨ ਟੀਨੂ ਦਾ ਵੀ ਗਰਾਸ ਰੂਟ ਤੇ ਬਹੁਤ ਵਰਕ ਹੈ, ਵਧੀਆ ਇੰਟੈਲੀਜੈਂਟ ਲੀਡਰ ਨੇ। ਚੱਬੇਵਾਲ ਸਾਹਿਬ ਸਾਡੇ ਬੜੇ ਵਧੀਆ ਲੀਡਰ ਹੈ। ਬਾਕੀ ਆਪਾਂ ਗੱਲ ਕਰਦੇ ਇੱਕ ਰਾਜ ਨੌ ਨਹੀਂ ਜੀ, ਮੈਂ ਗੱਲ ਕਰਾਂ ਵੀ ਜੀਪੀ ਜਿੱਤ ਰਿਹਾ ਜਾਂ ਚੱਬੇਵਾਲ ਸਾਹਿਬ ਜਿੱਤ ਰਹੇ ਆ ਜਾਂ ਪਵਨ ਟੀਨੂ ਜਿੱਤ ਰਹੇ ਆ। ਅੱਜ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ ਨਾ ਗਰਾਸ ਰੂਟ ਤੇ, ਜਿਹੜਾ ਜ਼ਿਮੀਂਦਾਰ, ਅਸੀਂ ਪੰਜਾਬ ਦਾ ਜਿਹੜੀ ਖੇਤੀ ਸਭ ਤੋਂ ਵੱਡੀ ਸਾਡੇ ਸਾਡੇ ਕਿਸਾਨ ਨੇ, ਉਹ ਖੇਤੀ 'ਚ ਜਿਵੇਂ ਆਪਾਂ ਸਾਰੀਆਂ ਸਟੇਟਾਂ ਨੂੰ ਆਪਣਾ ਫੂਡ ਭੇਜਦੇ ਹਾਂ, ਚਾਹੇ ਕਣਕ ਹੈ ਚਾਹੇ ਝੋਨਾ ਭੇਜਦੇ ਹਾਂ। ਅੱਜ ਜਿਹੜੇ ਆਪਣੇ ਕਿਸਾਨ ਨੇ, ਜ਼ਿਆਦਾ ਮੈਜੋਰਟੀ ਜਿਹੜੀ ਕਿਸਾਨਾਂ ਦੀ ਹੈ, ਉਹ ਸਾਡੇ ਮੁੱਖ ਮੰਤਰੀ ਤੋਂ ਬਹੁਤ ਖੁਸ਼ ਨੇ ਤੇ ਕੇਜਰੀਵਾਲ ਸਾਹਿਬ ਤੋਂ ਬਹੁਤ ਖੁਸ਼ ਨੇ, ਕਿਉਂਕਿ ਜੋ ਇਹਨਾਂ ਨੇ ਕਿਸਾਨਾਂ ਲਈ ਕੰਮ ਕੀਤਾ। ਕਿਸਾਨ ਦਾ ਕੀ ਸੀ, ਪਹਿਲਾਂ ਜਦੋਂ ਆਪਾਂ ਖੇਤਾਂ ਜਾਂਦੇ ਸੀ ਤਾਂ ਮੋਟਰ ਦਾ ਬਟਨ ਦਬਾਉਣਾ, ਬਟਨ ਔਨ ਕਰਨੀ, ਤਾਂ ਕਦੇ ਲਾਈਟ ਚਲੇ ਜਾਣੀ। ਪਰ ਅੱਜ ਚੌਵੀ ਘੰਟੇ ਜਿਹੜਾ ਜੱਟ ਹੈ ਉਹ ਜਦੋਂ ਮਰਜ਼ੀ ਖੇਤਾਂ ਜਾ ਕੇ ਆਪਣੇ ਮੋਟਰ ਲਾ ਕੇ ਪਾਣੀ ਚਲਾ ਸਕਦਾ।
ਜੀਪੀ ਜੀ, ਤੁਹਾਨੂੰ ਲੱਗਦਾ ਇਸ ਦਾ ਫਾਇਦਾ ਵੀ ਤੁਹਾਨੂੰ ਮਿਲ ਰਿਹਾ ਹੋਣਾ, ਕਿਉਂਕਿ ਨੌ ਦੇ ਨੌ ਜੋ ਵਿਧਾਨ ਸਭਾ ਖੇਤਰ ਨੇ ਉੱਥੇ ਸਭ ਦੇ ਸਭ ਤੇ ਹੀ ਆਮ ਆਦਮੀ ਪਾਰਟੀ ਦੇ ਐਮਐਲਏਸ ਨੇ?
ਬਹੁਤ ਵੱਡੀ ਸਪੋਰਟ ਹੈ ਜੀ। ਨੌ ਐਮ ਐਲ ਏ ਹੈ, ਨੌ ਐਮ ਐਲ ਏ ਹੈ ਤੇ ਨੌ ਐਮ ਐਲ ਏ ਜਦੋਂ ਮੈਂ ਜਾਣਾ, ਉਹਨਾਂ ਨੇ ਜਿਹੜੀ ਆਪਣਾ ਜਿਵੇਂ ਆਪਾਂ ਕੰਪੇਨ ਕਰਦੇ ਹਾਂ, ਹਰ ਪਿੰਡ 'ਚ ਵਧੀਆ ਤਿਆਰੀ ਤਿਆਰੀ ਹੋਈ ਹੁੰਦੀ ਹੈ ਤੇ ਉਹ ਬੜਾ ਵੱਡਾ ਉਹ ਹੈ ਵੀ ਉਹਨਾਂ ਦਾ ਐਕਚੁਅਲੀ ਗਰਾਊਂਡ ਲੈਵਲ ਤੇ ਕੰਮ ਹੀ ਹੈਗਾ ਨਾ। ਮੈਂ ਤਾਂ ਨਵਾਂ ਸੀ ਨਾ, ਪਰ ਨਵਾਂ ਉਹਨਾਂ ਦਾ ਐਮ ਐਲ ਏ ਚਲੇ ਆ ਰਹੇ ਦੋ ਢਾਈ ਸਾਲ ਤੋਂ, ਸਵਾ ਦੋ ਸਾਲ ਤੋਂ, ਤੇ ਉਹ ਹਰ ਪਿੰਡ ਗਏ ਨੇ, ਹਰ ਸ਼ਹਿਰ ਗਏ ਨੇ ਜਿੱਥੇ ਉਹਨਾਂ ਮੀਟਿੰਗ ਕਰਾਉਂਦੀ ਹੈ। ਸਹੀ ਮਾਇਨੇ 'ਚ ਸਾਡੇ ਐਮ ਐਲ ਏ ਨੇ ਵੀ ਕੰਮ ਕੀਤੇ ਹੈ ਤੇ ਸਾਡੀ ਸਰਕਾਰ ਨੇ ਜਿਹੜੇ ਕੰਮ ਕੀਤੇ ਨੇ ਉਹ ਉਹ ਆਪਾਂ ਲੈ ਕੇ ਲੋਕਾਂ ਨੂੰ ਜਾ ਰਹੇ ਹਾਂ।
ਡਾਕਟਰ ਅਮਰ ਸਿੰਘ ਜਿੱਥੇ ਵੀ ਜਾ ਰਹੇ ਹੋਣਗੇ, ਉਹ ਆਪਣੇ ਪਿਛਲੇ ਪੰਜ ਸਾਲ ਦਾ ਕੰਮ ਗਿਣਾ ਰਹੇ ਹੋਣਗੇ, ਤੇ ਤੁਸੀਂ ਕੀ ਜਾ ਕੇ ਗਿਣਾ ਰਹੇ ਹੋ? ਮਤਲਬ ਤੁਸੀਂ ਦੋ ਸਾਲ ਦਾ ਤੁਸੀਂ ਕਹਿ ਰਹੇ ਹੋ ਕਿ ਕੰਮ ਗਿਣਾ ਰਹੇ ਹੋ, ਪਰ ਤੁਹਾਨੂੰ ਲੱਗਦਾ ਨਹੀਂ ਫਾਇਦਾ ਹੋਏਗਾ ਡਾਕਟਰ ਅਮਰ ਸਿੰਘ ਨੂੰ, ਕਿਉਂਕਿ ਮੌਜੂਦਾ ਐਮਪੀ ਨੇ?
ਨਹੀਂ ਜੀ, ਐਕਚੁਅਲੀ ਪੰਜ ਸਾਲ ਪਹਿਲਾਂ ਜਦੋਂ ਮੈਂਬਰ ਪਾਰਲੀਮੈਂਟ ਬਣੇ, ਆਪਣਾ ਬੜੇ ਪ੍ਰਿੰਸੀਪਲ ਸੈਕਟਰੀ ਲੈਵਲ ਦੇ ਉਹ ਅਫਸਰ ਰਿਟਾਇਰ ਹੋਏ ਨੇ, ਤੇ ਉਹਨਾਂ ਨੂੰ ਲੋਕਾਂ ਨੂੰ ਜਦੋਂ ਉੱਨੀ ਚ ਬਣੇ ਨਾ ਜੀ ਉਹ, ਤੇ ਉਹਨਾਂ ਨੂੰ ਬਹੁਤ ਉਮੀਦਾਂ ਸੀ ਲੋਕਾਂ ਨੂੰ ਨਾ ਬਈ ਵੀ I S ਸੀਗੇ ਜਾਂ ਪ੍ਰਿੰਸੀਪਲ ਸੈਕਟਰੀ ਰਹੇ ਹੈ, ਸੈਂਟਰ 'ਚ ਰਹੇ ਹੈ, ਵੀ ਕੁਛ ਨਾ ਕੁਛ ਇੱਥੇ ਕਰਨਗੇ। ਪਰ ਲੇਕਿਨ ਪੰਜ ਸਾਲ ਦੇ ਵਿੱਚ ਇੱਦਾਂ ਦੀ ਕੋਈ ਪਰਫਾਰਮੈਂਸ ਉਹਨਾਂ ਦੀ ਦਿਖੀ ਨਹੀਂ ਵੀ ਜੋ ਉਹਨਾਂ ਨੇ ਕੀਤਾ ਹੋਵੇ। ਸਗੋਂ ਆਪਣੇ ਬੇਟੇ ਲਈ ਉਹ ਜਦੋਂ ਅਸੀਂ ਚੋਣ ਵੀ ਲੜੀ, ਪੰਤਾਲੀ ਜਾਂ ਪੰਜਾਹ ਦਿਨ ਦਾ ਪ੍ਰੋਸੈਸ ਚੱਲਿਆ ਤੇ ਡਾਕਟਰ ਅਮਰ ਸਿੰਘ ਜੀ ਮੇਰੇ ਹਲਕੇ 'ਚ ਇੱਕ ਦਿਨ ਵੀ ਨਹੀਂ ਆਏ, ਇੱਕ ਦਿਨ ਵੀ ਨਹੀਂ ਆਏ। ਉਹਨਾਂ ਨੂੰ ਲੱਗਿਆ ਵੀ ਚੀਫ ਮਿਨਿਸਟਰ ਨਾਲ ਜੀਪੀ ਦੀ ਬਣਦੀ ਨਹੀਂ ਗੀ ਤੇ ਕਿਉਂ ਆਪਾਂ ਕਿਸੇ ਦੇ ਜਦੋਂ ਬੰਦਾ ਕੋਈ ਕਿਸੇ ਹਲਕੇ ਜਾਂਦਾ, ਉਹ ਡਰਦੇ ਰਹਿੰਦੇ ਵੀ ਚੀਫ ਮਿਨਿਸਟਰ ਨੇ ਬਣਨਾ ਹੈ ਜਾਂ ਵੀ ਕੈਂਡੀਡੇਟ ਡਿਕਲੇਅਰ ਕੀਤਾ ਹੈ, ਵੀ ਮੇਰੇ ਕੋਲ ਆਉਣਾ ਨਹੀਂ ਸੀ ਕੋਈ ਚਾਹੁੰਦਾ। ਤੇ ਉਹਦੇ ਕਰਕੇ ਬੜਾ ਮੈਂ ਸਪੋਜ਼ ਕਰੋ ਮੈਂ ਮੈਂਬਰ ਪਾਰਲੀਮੈਂਟ ਬਣਦਾ, ਮੇਰੇ ਨੌ ਐਮਐਲਏ ਬੜੀ ਮਿਹਨਤ ਕਰਦੇ ਆ, ਜੇ ਮੈਂ ਉਹਨਾਂ ਲਈ ਜਾਵਾਂਗਾ ਨਾ ਫਿਰ ਮੇਰੇ ਐਮਪੀ ਬਣਨ ਦਾ ਕੀ ਫਾਇਦਾ? ਮੈਂ ਕੁਛ ਨਾ ਕੁਛ ਤਾਂ ਸਹਾਰਾ ਬਣਾਂਗਾ ਨਾ ਉਹਨਾਂ ਦਾ।
ਆਏ ਨਹੀਂ ਉਹ ਤੁਹਾਡੇ ਹਲਕੇ ਦੇ ਵਿੱਚ।
ਆਏ ਨਹੀਂ ਜੀ, ਤੇ ਆਏ ਨਹੀਂ ਫਿਰ ਮੇਰਾ ਵੀ ਫਰਜ਼ ਬਣਦਾ ਵੀ ਯਾਰ ਜੇ ਉਹ ਮੇਰੀ ਹਲਕੇ ਵੀ ਮੇਰੇ ਲਈ ਮੇਰੀ ਮਦਦ ਕੀਤੀ ਹੈ ਤਾਂ ਮੈਂ ਉਹਨਾਂ ਲਈ ਵੀ ਘੱਟੋ ਘੱਟ ਹਫ਼ਤਾ ਦਸ ਦਿਨ ਉਹਨਾਂ ਲਈ ਹਲਕੇ ਜਾਵਾਂ।
ਤੇ ਜੀਪੀ ਜੀ ਕਹਿੰਦੇ ਸੀ ਤੁਸੀਂ ਡਾਕਟਰ ਅਮਰ ਸਿੰਘ ਦੇ ਬੜੇ ਕਲੋਜ਼ ਸੀਗੇ।
ਹਾਂਜੀ, ਚਲੋ ਕਲੋਜ਼ ਤਾਂ ਜਦੋਂ ਮੈਂਬਰ ਪਾਰਲੀਮੈਂਟ ਜਾਂ ਐਮਐਲਏ ਦਾ ਕਲੋਜ਼ ਤਾਂ ਹੁੰਦੇ ਹੀ ਨੇ, ਪਰ ਗੱਲ ਇਹ ਹੈ ਜੀ ਉਹਨਾਂ ਨੂੰ ਮੈਂ ਦੇਖਿਆ ਜੀ ਜਿਹੜੀ ਦੋ ਢਾਈ ਸਾਲ ਤੋਂ ਨਾ ਮਤਲਬ ਲੋਕੀ ਉਹ ਨਹੀਂ ਸੀ ਕਰ ਰਹੇ, ਕਿਉਂਕਿ ਬਾਡੀ ਲੈਂਗੁਏਜ ਲੀਡਰਾਂ ਦੇ ਵੀ ਚਾਹੀਦੀ ਹੈ ਨਾ। ਕਿਉਂਕਿ ਮੈਂ ਤਾਂ ਪਹਿਲਾਂ ਸਾਡੇ ਗੁਰੂ ਸੀਗੇ ਮੇਰੇ ਤੋਂ ਜਿਹੜੇ ਪਹਿਲਾਂ ਚੋਣ ਹਾਰ ਗਏ ਸੀਗੇ, ਅੱਜ ਵੀ ਮੇਰੇ ਸਾਹਮਣੇ ਪ੍ਰਿੰਸੀਪਲ ਸੈਕਟਰੀ ਲੈਵਲ 'ਤੇ ਹੀ ਲੜ ਰਿਹਾ। ਪਹਿਲਾਂ ਵੀ ਮੇਰਾ ਪ੍ਰਿੰਸੀਪਲ ਸੈਕਟਰੀ ਮੇਰੇ ਤੋਂ ਲੂਜ਼ ਕੀਤਾ ਸੀ ਗੁਰੂ, ਤੇ ਹੁਣ ਅਮਰ ਸਿੰਘ ਵੀ ਉਸ ਰੈਂਕ ਦਾ ਹੀ ਅਫਸਰ ਹੈ।
ਹੂੰ ਤਾਂ ਕੰਪੀਟੀਸ਼ਨ ਕਿਹਦੇ ਵਿੱਚ ਤੁਹਾਨੂੰ ਲੱਗ ਰਿਹਾ ਇੱਥੇ?
ਅੱਜ ਜਿਹੜਾ ਕੰਪੀਟੀਸ਼ਨ ਜਿਹੜਾ ਮੈਨੂੰ ਲੱਗ ਰਿਹਾ, ਜਿਵੇਂ ਲੋਕ ਮੇਰੇ ਅੱਜ ਸਮਰਾਲੇ 'ਚ ਬਹੁਤ ਵੱਡਾ ਇਕੱਠ ਹੋਇਆ, ਪੱਚੀ ਤੇ ਤੀਹ ਹਜ਼ਾਰ ਲੋਕ ਉੱਥੇ ਆਏ ਨੇ। ਪਹਿਲਾਂ ਕਦੇ ਵੀ ਕਿਸੇ ਦੀ ਰੋਡ ਸ਼ੋਅ ਜਾਂ ਕਿਸੇ ਰੈਲੀ ਲੋਕੀ ਕਹਿੰਦੇ ਵੀ ਪਝੱਤਰ ਸਾਲ 'ਚ ਅਸੀਂ ਐਡਾ ਇਕੱਠ ਨਹੀਂ ਵੇਖਿਆ। ਮਤਲਬ ਸਾਡੇ ਲੋਕੀ ਆਪਣੇ ਬਾਪ ਦਾਦੇ ਦੀ ਗੱਲ ਕਰਦੇ ਆ, ਦੂਜੇ ਗੱਲ ਕਰਦੇ ਆ, ਵੀ ਜਿਹੜੇ ਬਜ਼ੁਰਗ ਵੀ ਹੈ ਨਾ ਉਹ ਵੀ ਇਹ ਗੱਲ ਕਰਦੇ ਵੀ ਅਸੀਂ ਇੰਨਾ ਇਕੱਠ ਨਹੀਂ ਵੇਖਿਆ, ਵੀ ਲੋਕੀ ਬਾਕੀ ਭਗਵੰਤ ਮਾਨ ਜੀ ਨੂੰ ਪਸੰਦ ਕਰਦੇ। ਇਹ ਫਸਟ ਟਾਈਮ ਹੈ ਸਾਡੇ ਜਦੋਂ ਸਾਹਨੇਵਾਲ ਵੀ ਅਸੀਂ ਰੋਡ ਸ਼ੋਅ ਕੀਤਾ, ਉੱਥੇ ਬੜਾ ਵਧੀਆ ਉਸ ਰਿਸਪੌਂਸ ਸੀਗਾ, ਤੇ ਇੱਥੇ ਵੀ ਅੱਜ ਸਮਰਾਲੇ ਬਹੁਤ ਵਧੀਆ ਰਿਸਪੌਂਸ ਸੀਗਾ, ਤੇ ਬਾਕੀ ਬੜੀ ਵੱਡੀ ਪਪੂਲੈਰਿਟੀ ਸਾਡੇ ਮੁੱਖ ਮੰਤਰੀ ਸਾਹਿਬ ਦੀ।
ਤੇ ਫਿਰ ਤੁਸੀਂ ਜਿੱਤ ਦਾ ਦਾਅਵਾ ਕਰ ਰਹੇ ਹੋ?
ਹਾਂ, ਪੂਰਾ ਲੱਗ ਰਿਹਾ ਜੀ, ਪੂਰੀ ਉਮੀਦ ਹੈ ਅਸੀਂ ਜਿੱਤਾਂਗੇ।
ਤੁਹਾਨੂੰ ਲੱਗਦਾ ਹੈ ਕਿ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੱਲ ਕਰ ਰਹੇ ਸੀ, ਦਲ ਬਦਲਣ ਦੇ ਨਾਲ ਤੁਹਾਡੇ ਜਿਹੜੇ ਵੋਟਰਸ ਨੇ ਉਹ ਵੀ ਕਿਤੇ ਨਾ ਕਿਤੇ ਕਨਫਿਊਜ਼ ਜਿਹੜੇ ਆ ਉਹ ਹੁੰਦੇ ਨੇ?
ਐਕਚੁਅਲੀ ਕੀ ਹੈ ਨਹੀਂ, ਜਿਹੜਾ ਮੇਰੇ ਨਾਲ ਹੋਇਆ ਸੀ ਲੋਕਾਂ ਨੂੰ ਪਤਾ ਸੀ ਵੀ ਜੀਪੀ ਨੂੰ ਹਰਾਉਣ ਦੀ ਕੋਸ਼ਿਸ਼ ਕੀਤੀ, ਪਤਾ ਲੱਗ ਜਾਂਦਾ ਸਾਰਾ ਕੁਝ ਮੀਡੀਆ ਰਾਹੀਂ ਜਾਂ ਦੂਜਾ। ਪੰਜਾਬ ਐਡੀ ਸਟੇਟ ਤਾਂ ਨਹੀਂ, ਛੋਟੀ ਸਟੇਟ ਹੈ, ਹਰ ਹਰ ਜ਼ਿਲ੍ਹੇ 'ਚ ਹਰ ਕੌਂਸਟੀਚੁਐਂਸੀ 'ਚ ਪਤਾ ਲੱਗ ਜਾਂਦਾ। ਪਰ ਲੋਕਾਂ ਨੇ ਇਸ ਗੱਲ ਦਾ, ਜੇ ਮੈਂ ਪਾਰਟੀ ਛੱਡੀ ਹੈ, ਸਾਡੇ ਘੱਟੋ ਘੱਟ ਨੱਬੇ ਦੇ ਕਰੀਬ ਸਰਪੰਚ ਮੇਰੇ ਨਾਲ ਆਏ ਹੈ, ਸਾਡੇ ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ ਵੀ ਸਾਡੇ ਨਾਲ ਆਏ, ਬਲਾਕ ਸੰਮਤੀ ਦੇ ਚੇਅਰਮੈਨ ਵੀ ਆਏ ਨੇ, ਤੇ ਬਹੁਤ ਲੋਕ ਜਿਨ੍ਹਾਂ ਪੰਤਾਲੀ ਪੰਤਾਲੀ ਸਾਲ ਪੰਜਾਹ ਪੰਜਾਹ ਸਾਲ ਪਾਰਟੀ ਲਈ ਕੰਮ ਕੀਤਾ ਸੀ ਉਹ ਵੀ ਮੇਰੇ ਨਾਲ ਛੱਡ ਕੇ ਆਏ ਨੇ। ਤੇ ਅੱਜ ਜਦੋਂ ਇੰਨੇ ਲੋਕੀ ਰਿਸਪੌਂਡ ਕਰ ਰਹੇ ਹੈ ਜਾਂ ਲੋਕੀ ਮੇਰੇ ਨਾਲ ਆਏ ਨੇ, ਤਾਂ ਕਿਸੇ ਨੇ ਗਿਲਾ ਵੀ ਨਹੀਂ ਕੀਤਾ, ਕਿਸੇ ਨੇ ਵੀ ਨਹੀਂ ਗਿਲਾ ਕੀਤਾ। ਤੁਹਾਨੂੰ ਦੱਸੋ, ਜਦੋਂ ਮੈਂ ਜੁਆਇਨ ਪਾਰਟੀ ਕੀਤੀ ਹੈ ਤਾਂ ਉਹਦੇ 'ਚ ਜਦੋਂ ਮੈਸੇਜ ਆਏ ਘੱਟੋ ਘੱਟ ਤਿੰਨ ਚਾਰ ਸੌ ਸੋਸ਼ਲ ਮੀਡੀਆ 'ਤੇ ਤਿੰਨ ਚਾਰ ਹਜ਼ਾਰ ਲੋਕਾਂ ਦਾ ਆਇਆ, ਤੇ ਉਹਨਾਂ 'ਚ ਤਿੰਨ ਚਾਰ ਹਜ਼ਾਰ ਲੋਕਾਂ ਦੋ ਤਿੰਨ ਨੈਗੇਟਿਵਿਟੀ ਸੀਗੀ, ਬਾਕੀ ਜ਼ਿਆਦਾ ਮੈਜੋਰਟੀ ਅਠਾਨਵੇਂ ਪਰਸੈਂਟ ਪੋਜ਼ਿਟਿਵ ਗੁੱਡ ਸਾਈਡ ਸੀ।
ਡਾਕਟਰ ਅਮਰ ਸਿੰਘ ਨਾਲ ਗੱਲ ਹੋਈ ਤੁਹਾਡੀ ਜਿਸ ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਕਦੇ ਵੀ?
ਤੇ ਡਾਕਟਰ ਸਾਹਿਬ ਕਦੇ ਨਹੀਂ ਗੱਲ ਹੋਈ।
ਹਮ, ਅੱਛਾ ਚਲੋ ਆਪਾਂ ਖੰਨਾ ਬੈਠੇ ਹਾਂ, ਜਦੋਂ ਅਸੀਂ ਤਸਵੀਰਾਂ ਦੇਖਦੇ ਹਾਂ ਪੁਰਾਣੀਆਂ, ਕਿਉਂਕਿ ਅਸੀਂ ਜਾਣਦੇ ਹਾਂ ਜੀਪੀ ਸਾਹਿਬ, ਗੁਰਕਿਰਤ ਕੋਟਲੀ ਜੀ, ਲਖਬੀਰ ਲੱਖਾ ਜੀ, ਇਹ ਉਹ ਫਰੈਂਡ ਸੀਗੇ ਜਿਹੜੇ ਹਰ ਵਾਰ ਇਕੱਠੇ ਹੀ ਨਜ਼ਰ ਆਏ ਸਾਨੂੰ ਅਸੀਂ, ਕਿਉਂਕਿ ਜਦੋਂ ਕਵਰ ਵੀ ਕਰਦੇ ਸੀਗੇ। ਕਿਉਂਕਿ ਹੁਣ ਆਪਾਂ ਖੰਨਾ ਬੈਠੇ ਹਾਂ, ਗੁਰਕਿਰਤ ਕੋਟਲੀ ਜੀ ਦੇ ਨਾਲ ਮਿਲਣਾ ਹੋਇਆ ਤੁਹਾਡਾ ਉਸ ਤੋਂ ਬਾਅਦ ਕੋਈ ਗੱਲ ਜਿਹੜੀ ਹੈ ਉਹ ਹੋਈ?
ਨਹੀਂ, ਗੱਲ ਕੋਈ ਨਹੀਂ ਹੋਈ ਜੀ, ਕਿਉਂਕਿ ਸੋਹਣ ਸਾਹਿਬ ਇੱਥੇ ਐਮਐਲਏ ਨੇ। ਸੋਹਣ ਸਾਹਿਬ ਨੇ ਦੋ ਸਾਲ ਦੇ ਵਿੱਚ ਜੋ ਕੰਮ ਇੱਥੇ ਕੀਤਾ ਖੰਨਾ 'ਚ, ਅੱਜ ਸਾਰੀ ਇੰਡਸਟਰੀ, ਇੰਡਸਟਰੀਲਿਸਟ, ਚਾਹੇ ਸ਼ਾਪਕੀਪਰ, ਜਿੰਨੇ ਵੀ ਲੋਕਾਂ ਦੀ ਚੰਗੀ ਮਤਲਬ ਵੈਲ ਆਫ ਬੰਦੇ ਨੇ, ਹਰ ਉਹਦਾ ਬੜਾ ਸਤਿਕਾਰ ਕਰਦੇ ਆ। ਉਹ ਐਮਐਲਏ ਨੇ, ਉਹ ਐਮਸੀ ਲੈਵਲ ਦਾ ਵੀ ਕੰਮ ਕਰਦੇ ਆ ਤੇ ਨੀਚੇ ਗਰਾਸ ਮਤਲਬ ਗਰਾਊਂਡ ਤੇ ਜਾ ਕੇ ਕੰਮ ਕਰਦੇ ਆ। ਅੱਜ ਜਿਹੜਾ ਖੰਨਾ ਮੈਂ ਪਹਿਲਾਂ ਵੀ ਆਉਂਦਾ ਰਿਹਾ, ਅੱਜ ਵਾਕਈ ਬੜਾ ਕਲੀਨ ਸਿਟੀ ਬਣਾ ਰਹੇ, ਬਹੁਤ ਮਿਹਨਤ ਕਰ ਰਹੇ, ਹਾਰਡ ਵਰਕ। ਚੰਗੀਆਂ ਚੰਗੀਆਂ ਆਪਣੀਆਂ ਜਿਹੜੀਆਂ ਕਲੀਨ ਕਰਨ ਲਈ ਬੱਸਿਸ ਨੇ, ਉਹਨਾਂ ਤੋਂ ਜੀ ਆਪਣੇ ਸਿਸਟਮ ਨੇ, ਉਹ ਲੈ ਕੇ ਆ ਰਹੇ ਨੇ ਇੱਥੇ, ਤੇ ਉਹਨਾਂ ਨਾਲ ਇਹ ਜਿਹੜਾ ਕਲੀਨ ਹੋ ਰਿਹਾ, ਸਟਰੀਟ ਲਾਈਟਸ ਲੱਗ ਰਹੀਆਂ ਨੇ। ਤੇ ਆਉਣ ਵਾਲੇ ਟਾਈਮ 'ਚ ਮੈਂ ਵੀ ਤੇ ਕਿਉਂਕਿ ਇੱਕ ਨਾ ਇੱਕ ਆਪਾਂ ਗਿਆਰਾਂ ਹੋ ਜਾਂਦੇ, ਤੇ ਅਸੀਂ ਆਉਣ ਵਾਲੇ ਟਾਈਮ 'ਚ ਵਧੀਆ ਕੰਮ ਕਰਾਂਗੇ ਸਰ।
ਆਪਾਂ ਮੁੱਦੇ ਬਾਰੇ ਵੀ ਜਾਣਾਂਗੇ, ਪਰ ਮੈਂ ਇੱਕ ਗੱਲ ਹੋਰ ਜਾਣਨਾ ਚਾਹੁੰਦੀ ਹਾਂ ਕਿ ਕੀ ਪਾਰਟੀ ਛੱਡਣ ਦੇ ਨਾਲ ਦੋਸਤੀ ਵੀ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਫਰ ਕਰਦੀ ਹੈ?
ਹਾਂ, ਸਭ ਸਫਰ ਕਰਦੀ ਹੈ ਜੀ।
ਕਿਉਂਕਿ
ਹੁਣ ਕਈਆਂ ਰਿਲੇਸ਼ਨ ਸੀ ਮੇਰੇ ਕਾਂਗਰਸ ਪਾਰਟੀ 'ਚ, ਮਿੱਤਰ ਵੀ ਸੀਗੇ, ਪਰ ਜਦੋਂ ਦੀ ਮੈਂ ਜੁਆਇਨ ਕੀਤੀ ਹੈ ਮੇਰੀ ਕਿਸੇ ਨਾਲ ਗੱਲ ਹੀ ਨਹੀਂ ਹੋਈ, ਕਿਸੇ ਨਾਲ ਨਹੀਂ ਗੱਲ ਹੋਈ, ਕਿਸੇ ਨਾਲ ਵੀ ਗੱਲ ਨਹੀਂ।
ਲੱਖਾ ਜੀ ਨਾਲ ਵੀ ਨਹੀਂ ਕਦੇ? ਪਰ ਕਾਂਗਰਸ ਨੇ ਵੀ ਤੁਹਾਨੂੰ ਐਵੇਂ ਤਾਂ ਕਈ ਵਾਰ ਟਿਕਟ ਦਿੱਤੀ, ਦੋ ਵਾਰ ਦਿੱਤੀ, ਦੋ ਹਜ਼ਾਰ ਸਤਾਰਾਂ ਦੇ ਵਿੱਚ ਦਿੱਤੀ ਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵੀ ਉਹਨਾਂ ਨੇ
ਇਹ ਉਦੋਂ ਠੀਕ ਸੀਗਾ ਸਤਾਰਾਂ ਜਦੋਂ ਮਾਹੌਲ ਠੀਕ ਸੀਗਾ। ਸਤਾਰਾਂ ਤੋਂ ਬਾਅਦ ਆਫਟਰ ਕੈਪਟਨ ਅਮਰਿੰਦਰ ਸਿੰਘ ਨੇ, ਆਫਟਰ ਕੈਪਟਨ ਅਮਰਿੰਦਰ ਸਿੰਘ ਕਿਸੇ ਦੀ ਕਮਾਂਡ ਹੀ ਨਹੀਂ ਰਹੀ, ਕਿਸੇ ਦੀ ਕਮਾਂਡ ਨਹੀਂ ਰਹੀ। ਰਾਜਾ ਜੀ ਹੋਰ ਗੱਲ ਕਰਦੇ ਆ ਤੇ ਪ੍ਰਤਾਪ ਜੀ ਹੋਰ ਗੱਲ ਕਰਦੇ, ਚਾਹੇ ਰੰਧਾਵਾ ਸਾਹਿਬ ਹੋਰ ਗੱਲ ਕਰ ਰਹੇ ਨੇ, ਤੇ ਇੱਦਾਂ ਦੀ ਕੋਈ ਮਤਲਬ ਜਿਹੜੇ ਮਤਲਬ ਜੋ ਇਹਨਾਂ ਨੂੰ ਚਾਹੀਦਾ ਪੰਜਾਬ 'ਚ ਹਰ ਇੱਕ ਦੀ ਆਪਣਾ ਅਗੇਂਸਟ ਗੱਲ ਕਰਨੀ, ਕੋਈ ਮਤਲਬ ਡਿਸਪਲਿਨ ਤਾਂ ਹੈ ਉਹ ਨਹੀਂ ਗਾ ਪਾਰਟੀ 'ਚ। ਤੇ ਮੈਨੂੰ ਲੱਗਿਆ ਨਹੀਂ ਜੀ, ਮਤਲਬ ਕੋਈ ਪਾਰਟੀ ਇਕੱਠੀ ਨਹੀਂ ਜੀ, ਲੀਡਰ ਵੀ ਇਕੱਠੇ ਨਹੀਂ ਆਪਸ 'ਚ। ਫਿਰ ਲੱਗ ਰਿਹਾ ਵੀ ਆਉਣ ਵਾਲੇ ਟਾਈਮ 'ਚ ਮਤਲਬ ਵਧੀਆ ਨਹੀਂ ਗਾ ਪੰਜਾਬ 'ਚ ਕਾਂਗਰਸ ਲਈ।
ਸਾਰੀ ਕਿਤੇ ਕਾਂਗਰਸ ਆਮ ਆਦਮੀ ਪਾਰਟੀ ਗਠਬੰਧਨ ਚ ਲੜ ਰਹੀ ਹੈ, ਯਾਨੀ ਕਿ ਉਹਨਾਂ ਦਾ ਗੱਠਜੋੜ ਹੈ, ਪਰ ਪੰਜਾਬ ਦੇ ਵਿੱਚ ਨਹੀਂ ਹੋਇਆ।
ਐਕਚੁਅਲੀ ਪੰਜਾਬ ਦੇ ਲੋਕਾਂ ਨੇ, ਸਾਡੇ ਮੁੱਖ ਮੰਤਰੀ ਸਾਨੂੰ ਮਨ੍ਹਾ ਕੀਤਾ, ਜਿਹੜਾ ਜਿਹਦੀ ਲੀਡਰਸ਼ਿਪ ਨੂੰ ਮਨਾ ਕੀਤਾ ਵੀ ਅਸੀਂ ਪੰਜਾਬ 'ਚ ਕਾਂਗਰਸ ਪਾਰਟੀ ਦੇ ਨਾਲ ਨਹੀਂ ਰਹਿਣਾ, ਕਿਉਂਕਿ ਦੋ ਸਾਲ ਹਲੇ ਹੋਇਆ ਸੀ ਲੋਕ ਨੂੰ, ਇਹਨਾਂ ਨੇ ਮਨਾ ਕਰਕੇ, ਇਹਨਾਂ ਨੇ ਜਿਹੜੇ ਲੀਡਰ ਸੀ ਨੀਚੇ ਉਹਨਾਂ ਨੇ ਮਨਾ ਕੀਤਾ ਵੀ ਇਕੱਠੇ ਚੋਣ ਨਹੀਂ ਲੜਨੀ।
ਤੁਸੀਂ ਵੀ ਕਿਹਾ ਹੋਣਾ,
ਮੈਂ ਵੀ ਕਿਹਾ, ਮੈਂ ਵੀ ਮੈਂ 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 ਵੀ ਕਿਹਾ ਸੀ ਜੀ, ਮੈਂ ਵੀ ਕਿਹਾ ਸੀ, ਮੈਂ ਵੀ ਕਿਹਾ ਸੀ।
ਕਿਉਂਕਿ ਤੁਸੀਂ ਤਾਂ ਆਬਵੀਅਸਲੀ ਕਾਂਗਰਸ ਛੱਡ ਗਏ। ਹੂੰ ਕਾਂਗਰਸ ਨੂੰ ਕਿਸੇ ਲੀਡਰ ਦੇ ਨਾਲ ਗੱਲ ਨਹੀਂ ਹੁੰਦੀ ਤੁਹਾਡੀ?
ਨਹੀਂ, ਮੇਰੇ ਨਾਲ ਕੋਈ ਗੱਲ ਨਹੀਂ।
ਪਰ ਰਾਜਾ ਵੜਿੰਗ ਤਾਂ ਕਹਿੰਦੇ ਨੇ ਕਿ ਗੋਲਡੀ ਨੇ ਆਪਣਾ ਪੋਲੀਟੀਕਲ ਕਰੀਅਰ ਹੀ ਖਤਮ ਕਰ ਲਿਆ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਜੀ। ਆਉਣ ਵਾਲਾ ਜਿਹੜਾ ਭਵਿੱਖ ਹੈ, ਜਿਹੜਾ ਫਿਊਚਰ ਹੈ, ਉਹ ਆਮ ਆਦਮੀ ਪਾਰਟੀ ਦਾ ਪੰਜਾਬ 'ਚ ਜੋ ਕੰਮ ਕਰਨੇ, ਤੇ ਲੋਕਾਂ ਨੇ ਅਕਾਲੀ ਦਲ ਨੂੰ ਵੀ ਛੱਡਿਆ ਤੇ ਕਾਂਗਰਸ ਨੂੰ ਵੀ ਛੱਡਿਆ, ਤੇ ਅੱਜ ਤਾਂ ਹੀ ਨਾ ਆਪਣਾ ਪਹਿਲਾਂ ਚਲੋ ਦੁਆਬੇ 'ਚ ਘੱਟ ਸੀ ਆਮ ਆਦਮੀ ਪਾਰਟੀ, ਗੁਰਦਾਸਪੁਰ ਘੱਟ ਸੀਗੀ ਜਾਂ ਅੰਮ੍ਰਿਤਸਰ ਘੱਟ ਸੀਗੀ।
ਅਕਾਲੀ ਦਲ ਨੂੰ ਕਹਿੰਦੇ ਆਮ ਆਦਮੀ ਪਾਰਟੀ ਕੰਪੀਟੀਸ਼ਨ 'ਚ ਹੀ ਨਹੀਂ ਮੰਨ ਰਿਹਾ, ਕਾਂਗਰਸ ਵੀ ਕਹਿ ਰਹੀ ਹੈ ਕਿ ਅਸੀਂ ਅਕਾਲੀ ਦਲ ਤੇ ਬੀਜੇਪੀ ਨੂੰ ਕੰਪੀਟੀਸ਼ਨ 'ਚ ਮੰਨ ਹੀ ਨਹੀਂ ਰਹੇ।
ਐਕਚੁਅਲੀ ਕੀ ਹੈ ਜੀ, ਕਈ ਸੀਟਾਂ 'ਤੇ ਅਕਾਲੀ ਦਲ ਦਾ ਹੈਗਾ ਮੁਕਾਬਲਾ, ਕਈਆਂ ਜਗ੍ਹਾ 'ਤੇ ਕਾਂਗਰਸ ਦਾ ਮੁਕਾਬਲਾ, ਤੇ ਪਰ ਪਰ ਆਮ ਆਦਮੀ ਪਾਰਟੀ ਬਹੁਤ ਅੱਗੇ ਆ।
ਬੀਜੇਪੀ
ਬੀਜੇਪੀ ਬੀਜੇਪੀ ਕਈ ਸੀਟਾਂ 'ਤੇ ਹੈਗੀ, ਕਈ ਸੀਟਾਂ 'ਤੇ ਸਟਰੋਂਗ ਹੈ, ਜਿਵੇਂ ਲੁਧਿਆਣਾ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਗੁਰਦਾਸਪੁਰ ਹੋ ਗਿਆ, ਜਲੰਧਰ ਹੋ ਗਿਆ, ਜਿੰਨੇ ਸ਼ਹਿਰੀ ਸੀਟਾਂ ਨੇ ਉੱਥੇ ਹੈਗੀ ਹੈਵੀ ਹੈਵੀ ਵੇਟ ਉੱਥੇ ਸਟਰੋਂਗ, ਮਤਲਬ ਉੱਥੇ ਹੈਗੀ ਮੁਕਾਬਲੇ 'ਚ ਪੂਰਾ।
ਜੀਪੀ ਜੀ, ਜਦੋਂ ਆਪਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਗੱਲ ਕਰਦੇ ਹਾਂ, ਇੱਕ ਇਤਿਹਾਸਕ ਧਰਤੀ ਹੈ, ਪਵਿੱਤਰ ਥਾਂ ਹੈ, ਸ਼ਹਾਦਤ ਦੀ ਧਰਤੀ ਜਿਹੜੀ ਹੈ ਉਹ ਕਹੀ ਜਾਂਦੀ ਹੈ, ਸ਼ਹੀਦਾਂ ਦੀ ਧਰਤੀ। ਟੂਰਿਜ਼ਮ ਨੂੰ ਲੈ ਕੇ ਕੀ ਇੱਥੇ ਤੁਹਾਡਾ ਰੋਡ ਮੈਪ ਹੈ ਜਾਂ ਵਿਜ਼ਨ ਹੈ? ਇਸ ਦੇ ਨਾਲ ਹੀ ਇੰਡਸਟਰੀਜ਼ ਨੂੰ ਲੈ ਕੇ ਜ਼ਰੂਰ ਜਾਣਨਾ ਚਾਹੂੰਗੀ ਮੈਂ। ਮੰਡੀ ਗੋਬਿੰਦਗੜ੍ਹ ਦੀ ਗੱਲ ਕੀਤੀ ਜਾਵੇ ਤਾਂ ਮਤਲਬ ਇੰਡਸਟਰੀਜ਼, ਪਰ ਕਹਿੰਦੇ ਨੇ ਕਿ ਪੰਜਾਬ ਤੋਂ ਇੰਡਸਟਰੀ ਜਿਹੜੀ ਉਹ ਲਗਾਤਾਰ ਬਾਹਰ ਜਾ ਰਹੀ ਹੈ,
ਸ੍ਰੀ ਫਤਿਹਗੜ੍ਹ ਸਾਹਿਬ ਬੜੀ ਇਤਿਹਾਸਕ ਸਾਡੀ ਜਗ੍ਹਾ ਹੈ। ਉੱਥੇ ਮਾਤਾ ਗੁਜਰ ਕੌਰ ਤੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਦਾ ਉੱਥੇ ਇਤਿਹਾਸ ਹੈ। ਉੱਥੇ ਬਹੁਤ ਵੱਡੀ ਕੁਰਬਾਨੀ ਉੱਥੇ ਹੋਈ ਹੈ, ਬਹੁਤ ਸ਼ਹਾਦਤ ਵਾਲੀ ਧਰਤੀ ਹੈ। ਮੇਰਾ ਮਿਸ਼ਨ ਇਹ ਹੈ ਵੀ ਮੈਂ ਉਸ ਧਰਤੀ 'ਤੇ ਕੁਛ ਨਾ ਕੁਛ ਕਰਾਂ, ਇੱਕ ਪਵਿੱਤਰ ਧਰਤੀ 'ਤੇ ਵੀ, ਜਿਵੇਂ ਅੱਜ ਸ੍ਰੀ ਫਤਿਹਗੜ੍ਹ ਨੂੰ ਹੈਰੀਟੇਜ ਸਿਟੀ ਅਤੇ ਇੱਕ ਟੂਰਿਸਟ ਹੱਬ, ਅਤੇ ਆਉਣ ਵਾਲੇ ਟਾਈਮ ਜੇ ਸਰਕਾਰ ਸਾਡੀ ਬਣ ਗਈ, ਮੈਂ ਉੱਥੇ ਮੈਡੀਕਲ ਕਾਲਜ ਵੀ ਬਣਾਉਣਾ ਚਾਹੁੰਦਾ ਅਤੇ ਚੰਗਾ ਹੋਸਪਿਟਲ ਬਣਾਉਣਾ ਚਾਹੁੰਦਾ, ਤਾਂ ਕਿ ਜਿਹੜੇ ਸਾਡੇ ਪੇਸ਼ੈਂਟ ਹੈ, ਅੱਜ ਪੀ ਜੀ ਆਈ 'ਚ ਬਹੁਤ ਜ਼ਿਆਦਾ ਭੀੜ ਹੁੰਦੀ ਪੇਸ਼ੈਂਟ ਦੀ ਬਹੁਤ ਹੈ, ਵੀ ਮੈਂ ਇੱਥੇ ਇੱਕ ਵੱਡਾ ਹੋਸਪਿਟਲ ਬਣਾਵਾਂ ਤਾਂ ਕਿ ਸਾਡੇ ਜਿਹੜੇ ਪੇਸ਼ੈਂਟ ਹੈ ਉਹ ਇੱਥੇ ਆਪਦਾ ਇਲਾਜ ਕਰਾ ਸਕਣ, ਕਿਉਂਕਿ ਅੱਜ ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਨੇ ਪੰਜਾਬ 'ਚ ਬਹੁਤ ਜ਼ਿਆਦਾ ਨੇ, ਅਤੇ ਇੱਦਾਂ ਦਾ ਹੋਸਪਿਟਲ ਕੋਈ ਬਣੇ, ਕੈਂਸਰ ਹੋਸਪਿਟਲ ਬਣੇ, ਤਾਂ ਕਿ ਜਿਹੜੇ ਸਾਡੇ ਪੇਸ਼ੈਂਟ ਹੈ ਉਹ ਆਪਦਾ ਇਲਾਜ ਕਰਾ ਸਕਣ।
ਕਿਉਂਕਿ ਸਿਵਲ ਹਸਪਤਾਲ ਦੀ ਅਸੀਂ ਗੱਲ ਕਰ ਰਹੇ ਸੀ, ਲੋਕ ਦੱਸ ਰਹੇ ਸੀਗੇ ਕਿ ਬਹੁਤ ਜ਼ਿਆਦਾ ਉੱਥੇ ਰਸ਼ ਹੋ ਜਾਂਦਾ ਹੈ, ਪੈਰ ਰੱਖਣ ਦੀ ਵੀ ਥਾਂ ਨਹੀਂ ਹੈ।
ਮੈਂ ਦੱਸਦਾ ਜੀ, ਜਦੋਂ ਦੀ ਗੌਰਮੈਂਟ ਆਪਣੀ ਆਈ ਹੈ, ਭਗਵੰਤ ਮਾਨ ਜੀ ਚੀਫ ਮਿਨਿਸਟਰ ਬਣੇ ਆ, ਉਹਨਾਂ ਨੇ ਤਿੰਨ ਕੰਮਾਂ 'ਤੇ ਬਹੁਤ ਧਿਆਨ ਦਿੱਤਾ, ਐਜੂਕੇਸ਼ਨ ਅਤੇ ਹੈਲਥ ਅਤੇ ਜੋਬ ਦਾ। ਜਿਵੇਂ ਫੋਰਟੀ ਥ੍ਰੀ ਜੋ ਫੋਰਟੀ ਥ੍ਰੀ ਦੇ ਕਰੀਬ ਜੋਬ ਦਿੱਤੀਆਂ ਨੇ, ਫੋਰਟੀ ਥ੍ਰੀ ਥਾਊਸੈਂਡ ਦੇ ਕਰੀਬ ਜੌਬ ਦਿੱਤੀਆਂ ਨੇ। ਤੇ ਅੱਜ ਜਿਹੜੇ ਮੁਹੱਲਾ ਕਲੀਨਿਕ ਬਣੇ ਆ ਜਾਂ ਤੇ ਸਿਵਲ ਹਸਪੀਟਲ ਹੈ, ਖੰਨੇ 'ਚ ਵੀ ਹੈ, ਉੱਥੇ ਪਹਿਲਾਂ ਓ ਪੀ ਡੀ ਇੱਕ ਦਿਨ ਦੀ ਦੋ ਸੌ ਦੇ ਕਰੀਬ, ਦੋ ਢਾਈ ਸੌ ਦੇ ਕਰੀਬ ਓ ਪੀ ਡੀ ਹੁੰਦੀ ਸੀ। ਅੱਜ ਉਸਦੇ ਅੱਸੀ ਦੇ ਕਰੀਬ ਮੈਡੀਸਨ ਮਿਲਦੀਆਂ ਨੇ ਤੇ ਘੱਟੋ ਘੱਟ ਸੱਤ ਤੇ ਅੱਠ ਸੌ ਦੀ ਓ ਪੀ ਡੀ ਉੱਥੇ ਹੋ ਗਈ। ਕਿਉਂ ਪਹਿਲਾਂ ਵਿਸ਼ਵਾਸ ਨਹੀਂ ਸੀ, ਹੁਣ ਲੋਕੀ ਮੈਡੀਸਨ ਵੀ ਲੈਂਦੇ ਆ ਤੇ ਆਪਦਾ ਡਾਇਗਨੋਜ਼ ਜੋ ਕਰਾਉਣਾ ਜਾਂ ਟੈਸਟ ਕਰਾਉਂਦੇ ਨੇ, ਤੇ ਉਹਦੇ ਨਾਲ ਜਿਹੜੀ ਅੱਜ ਮਤਲਬ ਲੋਕ ਉੱਥੇ ਕਾਫੀ ਆਉਂਦੇ ਆ, ਪੇਸ਼ੈਂਟ ਕਾਫੀ ਆਉਂਦੇ ਤਾਂ ਕਿ ਉਹ ਆਪਦਾ ਉਹਨਾਂ ਦਾ ਇਲਾਜ ਵਧੀਆ ਹੋਵੇ।
ਪਰ ਤੁਸੀਂ ਕਹਿ ਰਹੇ ਹੋ ਵੱਡਾ ਹਸਪਤਾਲ ਜਿਹੜਾ ਉਹ ਤੁਸੀਂ ਲੈ ਕੇ ਆਓਗੇ, ਪਰ ਇੱਕ ਤੁਸੀਂ ਵਿੱਚ ਇੱਕ ਜਵਾਬ ਦਿੰਦੇ ਹੋਏ ਦੱਸ ਰਹੇ ਸੀਗੇ ਕਿ ਬੀਜੇਪੀ ਨੂੰ ਚਾਰ ਸੌ ਦਾ ਛੱਡੋ, ਦੋ ਸੌ ਸੀਟਾਂ ਵੀ ਨਹੀਂ ਆਉਣਗੀਆਂ।
ਇਹ ਲੈ ਕੇ ਆਉਣਾ ਨਹੀਂ। ਅੱਜ ਤੁਸੀਂ ਦੇਖ ਲਓ ਕਿ ਦਸ ਸਾਲ ਦੇ ਵਿੱਚ ਚਾਹੇ ਮਨਮੋਹਨ ਸਿੰਘ ਜੀ ਪ੍ਰਾਈਮ ਮਿਨਿਸਟਰ ਰਹੇ, ਉਹਨਾਂ ਨੇ ਬੜੇ ਵਧੀਆ ਕੰਮ ਕੀਤੇ, ਚਾਹੇ ਮੋਦੀ ਜੀ ਹੈ, ਮੋਦੀ ਜੀ ਨੇ ਬਹੁਤ ਗੱਲਾਂ ਕੀਤੀਆਂ ਸੀਗੀਆਂ ਵੀ ਜਿਹੜੀਆਂ ਸਾਡੀ ਲੇਡੀਜ਼ ਨੇ, ਸਾਡੀਆਂ ਭੈਣਾਂ ਨੇ, ਉਹਨੂੰ ਪੰਦਰਾਂ ਪੰਦਰਾਂ ਲੱਖ ਦੇ ਅਕਾਊਂਟ 'ਚ ਪਾਵਾਂਗੇ, ਜਿਹੜਾ ਗੈਸ ਦਾ ਸਿਲੰਡਰ ਹੈ ਇਹ ਸਸਤਾ ਕਰਾਂਗੇ, ਆਇਲ ਇਹ ਸਸਤਾ ਕਰਾਂਗੇ, ਜਾਂ ਹੋਰ ਚੀਜ਼ਾਂ ਸੀਗੀਆਂ ਕਈ। ਪਰ ਦਸ ਸਾਲ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਦਿਖੀ। ਜਿਹੜੇ ਦੋ ਪਰਿਵਾਰ ਸੀ, ਚਾਹੇ ਅਡਾਨੀ ਸੀ, ਅੰਬਾਨੀ ਸੀ, ਉਹਨਾਂ ਨੇ ਬੜਾ ਗਰੋਥ ਕੀਤਾ, ਉਹਨਾਂ ਨੇ ਬੜਾ ਰਾਈਜ਼ ਕੀਤਾ, ਤੇ ਉਹ ਉਹ ਉਹਨਾਂ 'ਤੇ ਹੀ ਮਤਲਬ ਦੋ ਤਿੰਨ ਫੈਮਲੀਆਂ ਇੱਦਾਂ ਸੀ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਉਹਨਾਂ ਉਹਨਾਂ ਲਈ ਕੰਮ ਕੀਤਾ ਅਤੇ ਉਹਨਾਂ ਨੂੰ ਅਮੀਰ ਕੀਤਾ। ਲੇਕਿਨ ਜਿਹੜਾ ਸਾਡਾ ਪੂਰਾ ਇੰਡੀਆ ਹੈ, ਜਿਹੜੇ ਲੋਕ ਸੀ ਜਿਹਨਾਂ ਨੇ ਬੜਾ ਚਾਅ ਕਰਕੇ ਵੋਟਾਂ ਪਾਈਆਂ ਸੀ, ਜਿਵੇਂ ਮੋਦੀ ਹਰ ਘਰ ਮੋਦੀ, ਪਹਿਲਾਂ ਇੱਦਾਂ ਦੀ ਵੇਵ ਚੱਲਦੀ ਸੀ, ਪਰ ਅੱਜ ਉਹ ਮੋਦੀ ਵਾਲੀ ਗੱਲ ਨਹੀਂ ਰਹੀ,
ਹੂੰ ਅੱਛਾ, ਮੋਦੀ ਵਾਲੀ ਗੱਲ ਤੁਹਾਨੂੰ ਲੱਗਦਾ ਨਹੀਂ ਹੈਗਾ ਕਿ ਮੋਦੀ ਲਹਿਰ ਨਹੀਂ ਹੈ ਇਸ ਵਾਰ?
ਲੱਗ ਨਹੀਂ ਰਿਹਾ ਜੀ, ਲੱਗ ਨਹੀਂ ਰਿਹਾ। ਚਾਹੇ ਯੂਪੀ ਦੀ ਗੱਲ ਕਰ ਲਓ, ਚਾਹੇ ਬਿਹਾਰ ਦੀ ਗੱਲ ਕਰ ਲਓ, ਅੱਜ ਯੂਪੀ ਅਖਿਲੇਸ਼ ਯਾਦਵ ਆਪਣੇ ਜਿਹੜੇ ਚੀਫ ਮਿਨਿਸਟਰ ਰਹੇ ਆ, ਅੱਜ ਉਹਨਾਂ ਨੂੰ ਲੋਕ ਵੋਟ ਵੋਟ ਬਹੁਤ ਪੈ ਰਹੀ ਹੈ। ਜੇ ਤੇਜਸਵੀ ਯਾਦਵ ਹੈ, ਉਹਨੂੰ ਵੋਟ ਬੜੀ ਪੈ ਰਹੀ ਹੈ। ਮਮਤਾ ਬਨਰਜੀ ਵੈਸਟ ਬੰਗਾਲ 'ਚ, ਉਹਨੂੰ ਬੜੀ ਵੋਟ ਬੜੀ ਪੈ ਰਹੀ ਹੈ। ਮੱਧਿਆ ਪ੍ਰਦੇਸ਼ ਵੀ ਜਿੱਥੇ ਉਹਨਾਂ ਦੀ ਸਰਕਾਰ ਹੈ, ਅੱਜ ਉੱਥੇ ਵੀ ਬੀਜੇਪੀ ਨੂੰ ਵੋਟ ਨਹੀਂ ਪੈ ਰਹੀ। ਰਾਜਸਥਾਨ ਸਰਕਾਰ, ਰਾਜਸਥਾਨ ਵੀ ਵੋਟ ਨਹੀਂ ਪੈ ਰਹੀ। ਅੱਜ ਜਿਹੜੀ ਹਰਿਆਣੇ 'ਚ ਹਰਿਆਣੇ 'ਚ ਨੌ ਸੀਟਾਂ ਆਪਣਾ ਇਹ ਕਾਂਗਰਸ ਉੱਤੇ ਹੈ ਤੇ ਇੱਕ ਸੀਟ ਉੱਤੇ ਕੁਰੂਕਸ਼ੇਤਰ ਜਿੱਤ ਰਹੀ ਹੈ
ਅੱਛਾ, ਮਤਲਬ ਬੀਜੇਪੀ ਬਿਲਕੁਲ ਹੀ ਵਾਂ ਉੱਥੇ ਇੱਕ ਵੀ ਨਹੀਂ ਆਉਂਦੀ।
ਬੀਜੇਪੀ। ਨਹੀਂ, ਜਿਵੇਂ ਅੱਜ ਆ ਰਹੀਆਂ ਰਿਪੋਰਟਾਂ ਬੀਜੇਪੀ ਨਹੀਂ ਆ ਰਹੀ। ਸਾਨੂੰ ਪੂਰੀ ਆਸ ਹੈ, ਜਿਹੜੀ ਸਾਡੀ ਭਾਈਵਾਲੀ ਹੈ, ਜਿੰਨੀ ਅਸੀਂ ਲੜ ਰਹੇ ਹਾਂ ਚੋਣਾਂ, ਸਾਨੂੰ ਪੂਰੀ ਆਸ ਹੈ ਵੀ ਅਸੀਂ ਸਾਢੇ ਤਿੰਨ ਸੌ ਦੇ ਕਰੀਬ ਅਸੀਂ ਸੀਟਾਂ ਜਿੱਤਾਂਗੇ।
ਅੱਛਾ, ਇੰਡਸਟਰੀਜ਼ ਦੀ ਗੱਲ ਕਰਦੇ ਹਾਂ, ਮੰਡੀ ਗੋਬਿੰਦਗੜ੍ਹ ਮਤਲਬ ਇੰਡਸਟਰੀਜ਼, ਕੀ ਕਾਰਨ ਹੈ ਕਿ ਇੰਡਸਟਰੀਜ਼ ਜਿਹੜੀ ਹੈ ਉਹ ਬਾਹਰ ਦੂਸਰੀ ਸਟੇਟਸ ਦੇ ਵਿੱਚ ਸ਼ਿਫਟ ਹੋ ਰਹੀ ਹੈ?
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, ਕਿਉਂਕਿ ਅੱਜ ਜਦੋਂ ਜੀ ਸਾਡੇ ਮੁੱਖ ਮੰਤਰੀ ਸਾਹਿਬ ਬਣੇ ਨੇ, ਘੱਟੋ ਘੱਟ ਸਾਢੇ ਚਾਰ ਸੌ ਦੇ ਕਰੀਬ ਇੱਥੇ ਇੰਡਸਟਰੀ ਨਵੀਂ ਆਈ ਹੈ ਤੇ ਅੱਜ ਇੱਕ ਪੱਚੀ ਸੌ ਕਰੋੜ ਰੁਪਏ ਦਾ ਪ੍ਰੋਜੈਕਟ ਇੱਥੇ ਆਪਣੇ ਲੱਗ ਰਿਹਾ ਗੋਬਿੰਦਗੜ੍ਹ 'ਚ, ਤੇ ਉਹਦੇ ਨਾਲ ਘੱਟੋ ਘੱਟ ਤਿੰਨ ਤੇ ਚਾਰ ਹਜ਼ਾਰ ਲੋਕਾਂ ਨੂੰ ਉਹ ਚੀਜ਼ ਦਾ ਜੋਬ ਮਿਲਣੀਆਂ ਨੇ ਤੇ ਆਉਣ ਵਾਲੇ ਟਾਈਮ 'ਚ ਵੀ ਚੰਗੀ ਇੰਡਸਟਰੀ ਆ ਰਹੀ ਹੈ। ਇੱਦਾਂ ਦੀ ਕੋਈ ਗੱਲ ਨਹੀਂ, ਇੰਡਸਟਰੀ ਸਗੋਂ ਆਈ ਹੈ ਸਾਢੇ ਚਾਰ ਸੌ।
ਪਰ ਜੀਪੀ ਜੀ ਕਹਿੰਦੇ ਨੇ ਕਿ ਲਾਅ ਐਂਡ ਆਰਡਰ the situation ਇੰਨੀ ਖਰਾਬ ਹੈ ਕਿ ਜਿੰਨੀ ਇੰਡਸਟਰੀ ਹੈ ਉਹ ਜਾਂ ਤਾਂ ਗੁਜਰਾਤ ਸ਼ਿਫਟ ਹੋ ਰਹੀ ਹੈ ਜਾਂ ਯੂਪੀ ਸ਼ਿਫਟ ਹੋ ਰਹੀ ਹੈ।
ਨਹੀਂ, ਮੈਂ ਦੱਸਦਾ ਜੀ, ਲਾਅ ਐਂਡ ਆਰਡਰ ਦੀ ਕੋਈ ਕਹਿੰਦਾ ਨਸ਼ਾ ਨਹੀਂ ਖਤਮ ਹੋਇਆ। ਦੂਜਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਵੀਹ ਸੌ ਇੱਕੀ 'ਚ ਤੇ ਘੱਟੋ ਘੱਟ ਸੱਤ ਹਜ਼ਾਰ ਦੇ ਕਰੀਬ ਮੌਤਾਂ ਹੋਈਆਂ, ਤੇ ਬਾਕੀ ਇੱਕੀ ਬਾਈ 'ਚ, ਵੀਹ ਇੱਕੀ 'ਚ ਤੇ ਇੱਕੀ ਬਾਈ 'ਚ ਹੋਈਆਂ ਪਚੱਤਰ ਸੌ ਦੇ ਕਰੀਬ ਹੋਈਆਂ, ਤੇ ਬਾਈ ਤੇਈ 'ਚ ਘੱਟ ਕੇ ਆ ਗਈਆਂ ਸਾਢੇ ਸਾਢੇ ਚਾਰ ਹਜ਼ਾਰ ਦੇ ਕਰੀਬ। ਜਿਹੜਾ ਹੁਣ ਆਇਆ ਤੇਈ ਚੌਵੀ ਦਾ ਆਇਆ, ਨੌ ਸੌ ਚੁਰਾਸੀ ਰਹਿ ਗਈਆਂ, ਨੌ ਅੱਠ ਚਾਰ। ਮਤਲਬ ਇੰਨੀਆਂ ਅੱਠ ਅੱਠ ਹਜ਼ਾਰ, ਸੱਤ ਸੱਤ ਹਜ਼ਾਰ ਮੌਤਾਂ ਹੁੰਦੀਆਂ ਸੀ, ਅੱਜ ਨੌ ਸੌ ਚੁਰਾਸੀ ਤੇ ਆ ਗਈਆਂ।
ਪਰ ਅਸੀਂ ਜਿਹੜੀਆਂ ਤਸਵੀਰਾਂ ਹਰ ਰੋਜ਼ ਦੇਖ ਰਹੇ ਹਾਂ,
ਇਹ ਗਵਰਨਮੈਂਟ ਦੀ ਬੜੀ ਵੱਡੀ ਉਹ ਹੈ, ਨਸ਼ੇ ਤੇ ਕੰਮ ਕਰ ਰਹੀ ਹੈ।
ਇਹ ਡਾਟਾ ਕਿੱਥੋਂ ਆਇਆ? ਕਿਉਂਕਿ ਅਸੀਂ ਹਰ ਰੋਜ਼ ਦੇਖ ਰਹੇ ਹਾਂ ਬਹੁਤ ਸਾਰੀ ਡੈਥਸ ਜਿਹੜੀਆਂ ਨੇ ਉਹ ਨਸ਼ੇ ਦੇ ਕਾਰਨ ਹੋ ਰਹੀਆਂ ਨੇ। ਲੋਕ ਕਹਿੰਦੇ ਨੇ ਘਰ ਘਰ ਜਿਹੜਾ ਹੈ ਨਸ਼ਾ ਵਿਕਣ ਲੱਗ ਗਿਆ ਹੁਣ।
ਨਹੀਂ ਨਹੀਂ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਸਗੋਂ ਘਟਿਆ, ਬਹੁਤ ਘਟਿਆ। ਅਸੀਂ ਵੀ ਅਸੀਂ ਵੀ ਇੱਥੇ ਹੀ ਰਹਿੰਦੇ ਹਾਂ, ਪਹਿਲਾਂ ਬਹੁਤ ਨਸ਼ਾ ਸੀ, ਹੁਣ ਬਹੁਤ ਜ਼ਿਆਦਾ ਘਟ ਰਿਹਾ। ਤੁਸੀਂ ਦੇਖ ਲਓ ਜੀ, ਜਿਹੜੀ ਡੈਥ ਡੈਥ ਰੇਸ਼ੋ ਹੈ, ਡੈਥ ਰੇਸ਼ੋ ਜਦੋਂ ਵੀਹ ਇੱਕੀ ਸੀਗੇ ਘੱਟੋ ਘੱਟ ਸੱਤ ਹਜ਼ਾਰ ਦੇ ਕਰੀਬ ਹੋਈ, ਅਤੇ ਜਦੋਂ ਵੀਹ ਇੱਕੀ ਹੋਇਆ ਜਾਂ ਇੱਕੀ ਬਾਈ 'ਚ ਹੋਇਆ, ਘਟਦਾ ਘਟਦਾ ਤੇਈ ਚੌਵੀ ਆ ਗਿਆ, ਅੱਜ ਨੌ ਸੌ ਚੁਰਾਸੀ ਰਹਿ ਗਿਆ, ਨੌ ਅੱਠ ਨੌ ਅੱਠ ਚਾਰ।
ਲਾਅ ਐਂਡ ਆਰਡਰ ਦੇ ਵਿੱਚ ਆਪਾਂ ਸਿਰਫ ਨਸ਼ੇ ਨੂੰ ਕਾਊਂਟ ਨਹੀਂ ਕਰ ਸਕਦੇ। ਲੋਕ ਕਹਿੰਦੇ ਨੇ ਕਿ ਹੁਣ ਅਸੀਂ ਘਰਾਂ 'ਚ ਬੈਠੇ ਵੀ ਸੁਰੱਖਿਅਤ ਨਹੀਂ ਆ, ਚੋਰੀਆਂ ਜਿਹੜੀਆਂ ਉਹ ਲੋਕਾਂ ਦੇ ਘਰਾਂ 'ਚ ਹੋ ਰਹੀਆਂ ਨੇ। ਤੁਸੀਂ ਵੀ ਜਦੋਂ ਲੋਕਾਂ ਦੇ ਨਾਲ ਮਿਲਦੇ ਹੋਵੋਗੇ ਸ਼ਾਇਦ ਇਸ ਬਾਰੇ ਕਹਿੰਦੇ ਹੋਣਗੇ। ਗੈਂਗਸਟਰਵਾਦ ਦੀ ਗੱਲ ਕੀਤੀ ਜਾਵੇ, ਖੁੱਲ੍ਹੇਆਮ ਗੋਲੀਆਂ ਚਲਾਉਣਾ।
ਇਹਦੀ ਅਨਇੰਪਲੋਇਮੈਂਟ ਜਿਹੜੀ ਸਾਡੇ ਯੂਥ ਹੈ, ਅਤੇ ਹੁਣ ਆਉਣ ਵਾਲੇ ਟਾਈਮ ਜਿਹੜੀ ਗੌਰਮੈਂਟ ਸਾਡੀ ਜੋਬ 'ਤੇ ਕੰਮ ਕਰ ਰਹੀ ਹੈ। ਇਹ ਜਦੋਂ ਕਿਸੇ ਕੋਲ ਨੌਕਰੀ ਨਹੀਂ ਜਾਂ ਕੋਈ ਵਿਚਾਰਾ ਵਿਹਲਾ ਹੈਗਾ, ਉਹ ਕਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕਰਦਾ, ਪਰ ਕ੍ਰਾਈਮ ਹੌਲੀ ਹੌਲੀ ਘੱਟ ਰਿਹਾ। ਅਤੇ ਬਾਕੀ ਜਿਹੜਾ ਕਿਉਂਕਿ ਪੋਪੂਲੇਸ਼ਨ ਵੀ ਵੱਧਦੀ ਜਾਂਦੀ ਹੈ, ਪੋਪੂਲੇਸ਼ਨ ਵੀ ਆਟੋਮੈਟਿਕਲੀ ਕ੍ਰਾਈਮ ਤਾਂ ਵਧਣਾ ਹੀ ਵਧਣਾ, ਪਰ ਇੱਥੇ ਪੰਜਾਬ 'ਚ ਜਿਹੜਾ ਕ੍ਰਾਈਮ ਹੈ ਘਟੂਗਾ, ਕਿਉਂਕਿ ਜੋਬ ਜਿਹੜੀ ਫੋਰਟੀ ਥ੍ਰੀ ਤਰਤਾਲੀ ਹਜ਼ਾਰ ਦੇ ਕਰੀਬ ਜੋਬ ਦਿੱਤੀਆਂ ਨੇ, ਇਹ ਬਹੁਤ ਵੱਡਾ ਜਿਹੜਾ ਗੌਰਮੈਂਟ ਦਾ ਵੱਡੀ ਵੱਡੀ ਗੱਲ ਹੈ। ਅਤੇ ਆਉਣ ਵਾਲੇ ਟਾਈਮ 'ਚ ਲੱਖਾਂ ਜੋਬ ਆਪਣੀ ਗੌਰਮੈਂਟ ਨੇ ਦੇਣੀ ਹੈ। ਸਾਨੂੰ ਪੂਰੀ ਆਸ ਆਉਣ ਵਾਲੇ ਟਾਈਮ 'ਚ ਜਿਹੜੇ ਸਾਡਾ ਯੂਥ ਹੈ ਉਹ ਨਸ਼ਾ ਛੱਡ ਕੇ ਆਪਣੀ ਐਜੂਕੇਸ਼ਨ ਵੱਲ ਜਾਣਗੇ, ਤਾਂ ਕਿ ਉਹ ਆਉਣ ਵਾਲੇ ਟਾਈਮ 'ਚ ਚੰਗਾ ਕੰਪੀਟੀਸ਼ਨ ਦੇ ਕੇ ਉਹ ਆਪਦੀ ਜੋਬ ਲੈਣ।
ਜੀਪੀ ਜੀ, ਜਦੋਂ ਅਸੀਂ ਇੱਥੇ ਲੋਕਾਂ ਨਾਲ ਗੱਲ ਕਰ ਰਹੇ ਸੀਗੇ, ਨੋ ਡਾਊਟ ਇਹ ਸਾਰੇ ਮੁੱਦੇ ਜਿਹੜੇ ਨੇ ਉਹ ਉਸ ਤੇ ਚਰਚਾ ਕੀਤੀ ਲੋਕਾਂ ਨੇ, ਬਟ ਇੱਥੇ ਇਸ ਸੀਟ ਨੂੰ ਵੀ ਪੰਥਕ ਸੀਟ ਜਿਹੜੇ ਉਹ ਲੋਕ ਕਹਿ ਰਹੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਇੱਥੇ ਵੀ ਅੰਮ੍ਰਿਤਪਾਲ ਦਾ ਇਸ਼ੂ ਜਿਹੜਾ ਹੈ ਉਹ ਕਾਫੀ ਜ਼ਿਆਦਾ ਗਰਮਾਇਆ ਹੋਇਆ। ਜਦੋਂ ਅਸੀਂ ਲੋਕਾਂ ਦੇ ਨਾਲ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕੋਈ ਡੈਂਟ ਪਾ ਸਕਦੀ ਹੈ ਜਾਂ ਫਿਰ ਅੰਮ੍ਰਿਤਪਾਲ ਦਾ ਇਸ਼ੂ?
ਅਤੇ ਮੈਨੂੰ ਇਹਦੇ ਬਾਰੇ ਕੋਈ ਇੱਦਾਂ ਦੀ ਗੱਲਬਾਤ ਨਹੀਂ, ਪਰ ਇੱਦਾਂ ਦਾ ਕੋਈ ਇੱਥੇ ਉਹ ਕਿਉਂਕਿ ਸਿੱਖ ਮਾਈਂਡਡ ਲੋਕ ਹੈਗੇ ਆ ਅਤੇ ਚੰਗੇ ਲੋਕ ਨੇ, ਰੱਬ ਨੂੰ ਮੰਨਣ ਵਾਲੇ, ਪਰਮਾਤਮਾ ਨੂੰ ਮੰਨਣ ਵਾਲੇ, ਕਿਉਂਕਿ ਇਹ ਇੱਥੇ ਬਹੁਤ ਵੱਡੀ ਧਰਤੀ ਹੈ। ਅਤੇ ਪਰ ਇੱਦਾਂ ਦੀ ਮੈਨੂੰ ਇੱਦਾਂ ਕੋਈ ਗੱਲ ਨਹੀਂ ਦਿਖੀ, ਕਿਉਂਕਿ ਸਿਮਰਨਜੀਤ ਮਾਨ ਜੀ ਉਹ ਸੰਗਰੂਰ ਤੋਂ ਲੜ ਰਹੇ ਹੈ, ਜਿਹੜੇ ਪਹਿਲਾਂ ਉਹ ਲੜੇ। ਅੱਡ ਅੱਡ ਲੋਕ, ਅੱਡ ਅੱਡ ਕੌਂਸਟੀਚੁਐਂਸੀ ਦੀ ਅੱਡ ਅੱਡ ਗੱਲ ਹੁੰਦੀ ਹੈ ਵੀ ਲੋਕ ਕੀ ਉਹ ਚਾਹੁੰਦੇ ਆ।
ਠੀਕ ਹੈ ਜੀਪੀ ਜੀ, ਆਖਰੀ ਸਵਾਲ, ਪੱਗ ਦਾ ਰੰਗ ਪਹਿਲਾਂ ਅਸੀਂ ਅਕਸਰ ਦੇਖਦੇ ਸੀ ਗ੍ਰੀਨ ਹੁੰਦਾ ਸੀ, ਅੱਜ ਕੱਲ੍ਹ ਯੈਲੋ ਹੋ ਗਿਆ। ਕੀ ਪੱਗ ਦਾ ਰੰਗ ਬਦਲਣ ਦੇ ਨਾਲ ਵਿਚਾਰਧਾਰਾ ਜਿਹੜੀ ਆ ਉਹ ਬਦਲ ਜਾਂਦੀ ਹੈ?
ਨਹੀਂ, ਐਕਚੁਅਲੀ ਕੀ ਹੈ ਜੀ, ਵਿਚਾਰਧਾਰਾ ਕੀ ਹੁੰਦਾ ਉਹਦਾ, ਜਦੋਂ ਪੈਦਾ ਹੁੰਦਾ ਜਾਂ ਦੁਨੀਆ ਦੇ ਵਿਚਰਦਾ, ਉਹਦਾ ਕੀ ਐਟੀਟਿਊਡ ਹੈ, ਕਿਵੇਂ ਗੱਲ ਕਰਦਾ, ਕਿਵੇਂ ਕੰਮ ਕਰਨ ਦਾ ਤਰੀਕਾ, ਠੀਕ ਹੈ ਜੀ। ਅਤੇ ਰੰਗ ਚਲੋ ਯੈਲੋ ਬੰਨਿਆ, ਪਰ ਪਹਿਲਾਂ ਤੋਂ ਹੀ ਨੇਚਰ ਦੇਖੀ ਵੀ ਯਾਰ ਨੇਚਰ ਠੀਕ ਰੱਖੀਏ, ਕਿਸੇ ਦਾ ਆਪਾਂ ਕੰਮ ਆ ਸਕੀਏ। ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ ਵੀ ਮੈਂ ਚਾਹੇ ਐਮ ਐਲ ਏ ਕਾਂਗਰਸ ਰਿਹਾ, ਪਰ ਮੈਂ ਘੱਟੋ ਘੱਟ ਹਜ਼ਾਰ ਤੇ ਬਾਰਾਂ ਸੌ ਮੁੰਡੇ ਕੁੜੀਆਂ ਦੇ ਮੁੰਡਿਆਂ ਨੂੰ ਨੌਕਰੀ ਲਵਾਈ ਹੈ। ਸ਼ਾਇਦ ਕਿਸੇ ਵੀ ਐਮ ਐਲ ਏ ਨੇ ਨੌਕਰੀ ਨਾ ਲਵਾਈ ਹੋਵੇ। ਇਹ ਨਹੀਂ ਉਹਨੂੰ ਗੌਰਮੈਂਟ ਜੋਬ ਦਿੱਤੀ, ਉਹਨੂੰ ਵਿਚਾਰੇ ਨੂੰ ਕਿਤੇ ਕਿਤੇ ਸਕੂਲ ਚ ਲਵਾ ਤਿਆ ਜਾਂ ਕਿਤੇ ਯੂਨੀਵਰਸਿਟੀ ਚ ਲਵਾ ਤਿਆ ਜਾਂ ਕਿਸੇ ਨੂੰ ਫੈਕਟਰੀ ਲਵਾ ਤਿਆ ਜਾਂ ਕਿਤੇ ਲਵਾ ਤਿਆ। ਇਹ ਮੈਂ ਬੜਾ ਕੀਤਾ। ਮੇਰਾ ਹੁਣ ਵੀ ਹੈ ਵੀ ਜੇ ਮੈਂ ਕੁਛ ਨਾ ਕੁਛ ਬਣਾ, ਇੱਕ ਕੁਛ ਨਾ ਕੁਛ ਲੋਕਾਂ ਲਈ ਕਰਾਂ, ਤਾਂ ਹੀ ਆਪਾਂ ਨੂੰ ਬਣਨ ਦਾ ਫਾਇਦਾ, ਨਹੀਂ ਕੋਈ ਫਾਇਦਾ ਨਹੀਂ ਗਾ।
ਚਲੋ ਜੀਪੀ ਜੀ, ਅਸੀਂ ਇੱਕ ਚੀਜ਼ ਤਾਂ ਕਹਿ ਸਕਦੇ ਹਾਂ ਕਿ ਜਦੋਂ ਤੁਸੀਂ ਕਾਂਗਰਸ 'ਚ ਸੀ ਉਦੋਂ ਵੀ ਬੜੀ ਹਲੀਮੀ ਦੇ ਨਾਲ ਗੱਲ ਕਰਦੇ ਸੀ, ਹੁਣ ਵੀ ਉਹੀ ਤੁਹਾਡਾ ਐਟੀਟਿਊਡ ਜਿਹੜਾ ਉਹ ਸੇਮ ਹੈ।
ਹਾਂਜੀ, Thank you ਜੀ, ਸਤਿ ਸ਼੍ਰੀ ਅਕਾਲ ਜੀ, thank you, ਬਹੁਤ ਧੰਨਵਾਦ।
ਚਲੋ, all the very best for the election. ਤਾਂ ਇਹ ਸੀ ਜੀਪੀ ਜੀ। ਹਾਲਾਂਕਿ ਜਦੋਂ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਹਰ ਕਿਸੇ ਨੇ ਇਹ ਕਿਹਾ ਸੀਗਾ ਕਿ ਕਾਂਗਰਸ ਨੇ ਇਹਨਾਂ ਨੂੰ ਟਿਕਟ ਨਹੀਂ ਦਿੱਤੀ, ਇਹੀ ਕਾਰਨ ਹੈ ਕਿ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪਰ ਅੱਜ ਜੀਪੀ ਜੀ ਨੇ ਰਾਜ਼ ਖੋਲੇ ਨੇ ਕਿ ਨੌਂ ਮਾਰਚ ਨੂੰ ਇਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ, ਪਰ ਇਸ ਤੋਂ ਪਹਿਲਾਂ ਸੱਤ ਮਾਰਚ ਨੂੰ ਪੰਜਾਬ ਦੇ ਸੀਐਮ ਭਗਵੰਤ ਮਾਨ ਜੀ ਦੇ ਨਾਲ ਇਹਨਾਂ ਦੀ ਪੰਤਾਲੀ ਤੋਂ ਪੰਜਾਹ ਮਿੰਟ ਦੀ ਮੁਲਾਕਾਤ ਜੋ ਹੋਈ ਸੀ, ਉਸ ਤੋਂ ਬਾਅਦ ਇਹ ਦਿਲ ਤੋਂ ਆਮ ਆਦਮੀ ਪਾਰਟੀ ਦੇ ਨਾਲ ਜੁੜ ਗਏ ਸੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ Daily Post Punjab Haryana Himachal. ਸਤਿ ਸ਼੍ਰੀ ਅਕਾਲ।